ਤੁਸੀਂ ਦੇਖ ਸਕਦੇ ਹੋ ਵੀ ਹਰ ਗਲੀ, ਹਰ ਮੁਹੱਲੇ ਦੇ ਵਿੱਚ ਇੱਥੇ ਗੁੱਡੀਆਂ ਜਿਹੜੀਆਂ ਤੁਹਾਨੂੰ ਨਜ਼ਰ ਆਉਣਗੀਆਂ। ਇੱਧਰਲੇ ਬੰਨੇ ਵੀ ਤਸਵੀਰ ਦਿਖਾ ਦਿਓ ਕਿ ਹਰ ਘਰ ਦੇ ਵਿੱਚ ਇੱਥੇ ਗੁੱਡੀਆਂ ਦਾ ਕਾਰੋਬਾਰ ਜਿਹੜਾ ਵਾ ਉਹ ਕੀਤਾ ਜਾਂਦਾ ਹੈ।
ਆਪਣਾ ਨਾਮ ਮਸ਼ਹੂਰ ਆ, ਭਗਵਾਨ ਸਿੰਘ ਗਾਨੂ ਗੁੱਡੀਆਂ ਵਾਲਾ ਮਸ਼ਹੂਰ ਆ।
ਅੱਛਾ ਅੱਛਾ ਅੱਛਾ।
ਆਲ ਵਰਲਡ 'ਚ ਆਪਣਾ ਨਾਂ ਚੱਲਣ ਦਿਆ ਵਾ।
ਕਿੰਨੇ ਕੁ ਚਿਰ ਤੋਂ ਤੁਸੀਂ ਗੁੱਡੀਆਂ ਦਾ ਕੰਮ ਕਰ ਰਹੇ ਹੋ?
ਇਹ ਸਰ ਜੀ ਵੇਖੋ, ਅਸੀਂ ਤੇ ਸਾਡਾ ਜੱਦੀ ਪੁਰਖੀ ਕੰਮ ਇਹ ਗੁੱਡੀਆਂ ਦਾ ਹੀ ਚੱਲਦਾ ਆਉਂਦਾ ਵਾ।
ਹੂੰ।
ਸਾਡੀ ਇਹ ਰੋਟੀ ਆ ਗੁੱਡੀ।
ਹੂੰ।
ਅਸੀਂ ਤੇ ਸਾਡੇ ਨਿੱਕੇ ਨਿੱਕੇ ਬੱਚੇ, ਆਪਣੇ ਬੱਚਿਆਂ ਤੱਕ, ਮੁੰਡਿਆਂ ਤੱਕ ਸਾਰੇ ਸਭ ਗੁੱਡੀ ਦੇ ਵਿੱਚ ਹੀ ਮੰਨ ਲਓ ਇਹ ਤਿਆਰੀ ਕਰਦੇ ਆ, ਆਪਾਂ ਗੁੱਡੀਆਂ ਬਣਾਈ ਦੀਆਂ ਜੀ।
ਹੂੰ। ਅੱਛਾ ਅੱਛਾ ਅੱਛਾ।
ਫੇਰ ਵੇਖੋ, ਅਸੀਂ ਕਾਰੀਗਰ ਲਾਏ ਆ ਪਿੰਡ ਦੇ ਵਿੱਚ ਆਪਣੇ।
ਹੂੰ ਹੂੰ। ਲੋਕਾਂ ਦੇ ਘਰਾਂ ਦੇ ਵਿੱਚ ਤਾਂ ਭਾਂਡੇ ਨਜ਼ਰ ਆਉਣਗੇ, ਪਰ ਇਸ ਪਿੰਡ ਦੇ ਵਿੱਚ ਤੁਹਾਨੂੰ ਗੁੱਡੀਆਂ ਹੀ ਗੁੱਡੀਆਂ ਨਜ਼ਰ ਆਉਣਗੀਆਂ, ਬਹੁਤ ਸੋਹਣੀਆਂ ਗੁੱਡੀਆਂ।
ਜਿਹੜੀ ਗੁੱਡੀ ਆ, ਇਹ ਥੋੜੀ ਵੱਡੇ ਚ ਆ ਜਾਂਦੀ ਆ।
ਵੱਡੇ 'ਚ ਆ ਜਾਂਦੀ ਹੈ,
ਹਾਂਜੀ, ਇਹਨੂੰ ਇਦਾਂ ਥੋੜਾ ਨਾਮ ਦਿੱਤਾ ਜਾਂਦਾ ਪੌਣੀ ਵਾਲਾ, ਤੇ ਜਾਂ ਇਸ ਤੋਂ ਵੱਡੀ ਤਾਵੀ ਵਾਲਾ ਦਾ ਡੇਢ ਤਾਵੀ ਵਾਲਾ ਵੀ ਕਿਹਾ ਜਾਂਦਾ।
ਪੌਣੀ ਵਾਲਾ। ਅੱਛਾ, ਜਿਸ ਤਰ੍ਹਾਂ ਇਹਦੇ ਵਿੱਚ ਡਿਜ਼ਾਈਨ ਅਲੱਗ-ਅਲੱਗ ਆ, ਇਹਨਾਂ ਦੇ ਸਾਈਜ਼ ਜਿਹੜੇ ਉਹ ਵੀ ਅਲੱਗ-ਅਲੱਗ ਹੁੰਦੇ ਆ?
ਹਾਂਜੀ, ਸਾਈਜ਼ ਵੀ ਅਲੱਗ ਅਲੱਗ ਹੁੰਦੇ।
ਸਾਈਜ਼ ਵੀ ਅਲੱਗ-ਅਲੱਗ ਹੁੰਦੇ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਦੇ ਨਾਲ ਇਸ ਗੁੱਡੇ ਨੂੰ ਤਿਆਰ ਕੀਤਾ ਗਿਆ। ਇਹਨੂੰ ਭੂਤ ਗੁੱਡਾ ਕਹਿੰਦੇ ਨੇ। ਅਹ ਬਹੁਤ ਹੀ ਸੋਹਣੀ ਤਸਵੀਰ ਤੇ ਬਹੁਤ ਵੱਡੇ ਗੁੱਡੇ ਤੁਹਾਡੀ ਸਕਰੀਨ ਤੇ ਨਜ਼ਰ ਆ ਰਹੇ ਹੋਣਗੇ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਹ ਅਲੱਗ-ਅਲੱਗ ਤੇ ਇਹ ਇਹ ਵੀ ਤੁਸੀਂ ਤਿਆਰ ਕੀਤੇ ਆ?
ਇਹ ਸਭ ਤੋਂ ਵੱਡੀ ਆ। ਹਾਂਜੀ, ਅਸੀਂ ਤਾਂ
ਤੇ ਕਟਿੰਗ ਕੁਟਿੰਗ ਸਾਰੇ ਆਪ ਕਰ ਲੈਂਦੇ ਹੋ? ਤੇ ਤੁਸੀਂ ਛੋਟੀ ਉਮਰ 'ਚ ਕਿੱਥੋਂ ਸਿੱਖ ਲਿਆ ਇਹ ਕੰਮ?
ਹਾਂਜੀ, ਆਪ ਹੀ। ਇਹ ਬਸ ਸਾਡੇ ਤੋਂ ਪਹਿਲਾਂ ਵੱਡੇ ਕਰਦੇ ਸੀਗੇ।
ਪਹਿਲਾਂ ਵੱਡੇ ਕਰਦੇ ਸੀ।
ਹਾਂਜੀ, ਤੇ ਉਸ ਤੋਂ ਬਾਅਦ ਨਾਲ ਵੇਖ ਵੇਖ ਕੇ ਆਪਾਂ ਵੀ ਜਾ ਸਿੱਖੀ ਆ।
ਅੱਛਾ ਅੱਛਾ। ਬੈੱਡਾਂ ਤੋਂ ਲੋਕ ਬਿਸਤਰੇ ਨਹੀਂ ਚੁੱਕਦੇ, ਪਰ ਇੱਥੇ ਦੇਖ ਲਓ ਲੋਕਾਂ ਨੇ ਬਿਸਤਰੇ ਸੰਭਾਲੇ ਸ਼ਾਇਦ ਪੇਟੀਆਂ ਦੇ ਵਿੱਚ, ਪਰ ਗੁੱਡੀਆਂ ਜਿਹੜੀਆਂ ਵਾ ਉਹ ਹਰ ਬੈੱਡ ਦੇ ਉੱਤੇ ਪਈਆਂ ਨੇ। ਇਹ ਇੱਕ ਬਹੁਤ ਅਹ, ਵਧੀਆ ਤਰੀਕਾ, ਨਾਲੇ ਤਾਂ ਆਪਣੀ ਕਮਾਈ ਕਰੋ ਤੇ ਨਾਲੇ ਮਨੋਰੰਜਨ ਦਾ ਮਨੋਰੰਜਨ।
ਡੇਢ ਤਾਵੀ ਹੈ ਜੀ।
ਆਹ ਲਓ ਜੀ, ਡੇਢ ਤਾਵੀ ਗੁੱਡਾ। ਇਹ ਡੇਢ ਤਾਵੀ, ਇਹਨੂੰ ਡੇਢ ਤਾਵੀ ਕਹਿੰਦੇ ਜੀ?
ਹਾਂਜੀ, ਡੇਢ ਦਾ।
ਤਾਵੀ ਮਤਲਬ ਕੀ ਹੁੰਦਾ?
ਇੱਕ ਪੂਰੇ ਕਾਗਜ਼ ਦਾ ਹੁੰਦਾ, ਇਹ ਡੇਢ ਦਾ ਕਾਗਜ਼ ਦਾ ਵਾ ਵੇਖੋ।
ਅੱਛਾ, ਕਾਗਜ਼ ਨੂੰ ਤਾਵੀ ਕਹਿੰਦੇ ਹੋ।
ਹਾਂਜੀ, ਜੇ ਤੇ ਇੱਕ ਤੇ ਕਾਗਜ਼ ਦਾ ਹੋਵੇ ਉਹਨੂੰ ਤਾਵੀ ਦਾ, ਜਿਹੜਾ ਡੇਢ ਕਾਗਜ਼ ਦਾ ਦੋ ਦਾ, ਜਿਹੜਾ ਦੋ ਕਾਗਜ਼ ਦਾ ਉਹਨੂੰ ਦੋ ਤਾਵੀ।
ਅੱਛਾ ਅੱਛਾ, ਇਹਦਾ ਕੋਈ ਸੱਚਾ ਸੁੱਚਾ ਤਿਆਰ ਕੀਤਾ ਹੁੰਦਾ ਪਹਿਲਾਂ, ਮਿਣਤੀ ਮੁਣਤੀ ਕੋਈ?
ਆਪ ਬਣਾਉਣਾ ਪੈਂਦਾ ਜੀ ਪੂਰਾ।
ਅੱਛਾ, ਮਿਣਤੀ ਆਪ ਤਿਆਰ ਕਰਦੇ ਹੋ।
ਹਾਂਜੀ, ਸਾਲ ਦੋ ਸਾਲ ਲਾਉਣੇ ਪੈਂਦੇ ਆ।
ਕੋਈ ਆਰਡਰ ਤੇ ਵੀ ਤੁਹਾਡੇ ਤੋਂ ਬਣਾਉਂਦਾ ਕੋਈ ਜਾਂ ਦੋ ਹਜ਼ਾਰ ਗੁੱਡੀ, ਪੰਜ ਹਜ਼ਾਰ ਗੁੱਡੀ?
ਹਾਂਜੀ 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 ਜੋ ਵੀ ਕੋਈ ਆਰਡਰ ਤੇ ਜਿਸਨੇ ਵੀ ਗੁੱਡੀ ਆਪਣੇ ਕੋਲ ਹਜ਼ਾਰ, ਦੋ ਹਜ਼ਾਰ, ਚਾਰ ਹਜ਼ਾਰ, ਕਿਸੇ ਨੇ ਜਿੰਨੀ ਵੀ ਲੈਣੀ ਆ, ਉਹ ਆਪਣੇ ਸੰਪਰਕ ਕਰ ਸਕਦਾ ਵਾ।
ਹੂੰ ਹੂੰ।
ਆਪਣੇ ਕੋਲ ਗੁੱਡੀ ਜਿਹੜੀ ਮਰਜ਼ੀ ਕੋਈ ਆਖੇ ਤਿਆਰ ਕਰਕੇ ਦੇ ਦੇ। ਦੂਰੋਂ ਦੂਰੋਂ ਤੱਕ, ਹਰੀਕੇ ਲਾ ਲਓ, ਬਿਆਸ ਲਾ ਲਓ, ਜਲੰਧਰ ਲਾ ਲਓ, ਦੂਰੋਂ ਦੂਰੋਂ ਸਭ ਹਰ ਸਾਰੇ ਪਾਸੇ ਮੰਨ ਲਓ ਗੁੱਡੀ ਆਪਣੇ ਮਿਲਦੀ ਤੇ।
ਅੱਛਾ ਅੱਛਾ। ਜਲੰਧਰ ਤੱਕ ਤੁਹਾਡੀਆਂ ਗੁੱਡੀਆਂ ਜਾਂਦੀਆਂ ਨੇ?
ਹਾਂਜੀ, ਜਲੰਧਰ ਤੱਕ, ਜੰਮੂ ਤੱਕ ਜਾਂਦੀ ਆ ਆਪਣੀ ਗੁੱਡੀ ਜੀ।
ਵਾਹ।
ਲੁਧਿਆਣੇ ਵੀ ਜਾਂਦੀ ਆ, ਫਿਰੋਜ਼ਪੁਰ ਵੀ ਜਾਂਦੀ ਆ।
ਹੂੰ। ਵਾਹ ਜੀ ਵਾਹ।
ਹਾਂਜੀ, ਹਰ ਤਰ੍ਹਾਂ ਦੇ ਸ਼ਹਿਰਾਂ 'ਚ ਆਪਣੀ ਗੁੱਡੀ ਜਾਂਦੀ ਆ।
ਪੀਸ ਜਿਹੜੇ ਆ ਅਲੱਗ-ਅਲੱਗ ਕਾਗਜ਼ ਦੇ ਲੱਗੇ ਹੋਏ ਆ ਤੇ ਇਹ ਵੱਖਰੇ ਵੱਖਰੇ ਕੱਟ ਪੀਸ ਇਹਨੂੰ ਗੂੰਦ ਦੇ ਨਾਲ, ਲੇਵੀ ਦੇ ਨਾਲ ਜੋੜ ਕੇ ਫੇਰ ਇੱਕ ਗੁੱਡਾ ਜਿਹੜਾ ਵਾ ਉਹ ਤਿਆਰ ਕਰਦੇ। ਬਹੁਤ ਮਿਹਨਤ ਦਾ ਕੰਮ ਹੈ। ਆਹ ਦੇਖੋ, ਇੱਕ ਅ, ਵੱਖਰਾ ਜਿਹਾ ਡਿਜ਼ਾਈਨ ਹੈ ਜੀ।
ਸਟਾਰ ਹੈ ਗੁੱਡਾ ਜੀ।
ਇਹ ਸਟਾਰ ਗੁੱਡਾ ਜੀ, ਦੇਖੋ
ਇਹ ਛੋਟੇ ਤੋਂ ਛੋਟਾ ਤਿਆਰ ਕਰੀਦਾ, ਜੋ ਮਰਜ਼ੀ ਇਹ 'ਚ ਭਰ ਲਈਦਾ। ਆਹ ਵੇਖੋ, ਬਹੁਤ ਵਧੀਆ, ਇਹ ਤੋਂ ਵੱਡਾ ਵੀ ਮਿਲਦਾ ਸਟਾਰ ਗੁੱਡਾ।
ਜੀ।
ਇਹ ਆਪਣੇ ਲੜਕੇ ਨੇ ਬਣਾਇਆ ਛੋਟੇ ਨੇ, ਬਹੁਤ ਦਿਮਾਗ ਉਹਦਾ ਆਪਣੇ ਮੁੰਡੇ ਦਾ, ਹਰ ਤਰ੍ਹਾਂ ਦੀ ਗੁੱਡੀ ਬਣਾ ਲਈਦੀ ਆ, ਡਿਜ਼ਾਈਨ ਵੱਖੋ ਵੱਖ।
ਜੀ। ਜੀ ਜੀ।
ਜਿੰਨੇ ਵੀ ਆਪਣੇ ਸਰੋਤੇ ਆਣ ਕੇ ਆਪਣੇ ਨਾਲ ਕਨੈਕਟ ਕਰੋ, ਗੁੱਡੀ ਹਰ ਤਰ੍ਹਾਂ ਦੀ।
ਇਹ ਚ ਵੱਡਾ ਵੀ ਹੈਗਾ, ਕੋਈ ਵੱਡਾ ਪੀਸ ਹੈਗਾ ਦਿਖਾ ਦਿਓ।
ਹਾਂਜੀ, ਵੱਡੇ ਹੈਗੇ ਅੱਗੇ ਕੋ ਦੁਕਾਨ ਤੇ ਆਪਣੇ ਵੱਡੇ।
ਅੱਛਾ, ਕੋਈ ਦੁਕਾਨ ਤੇ ਹੈਗੇ ਨੇ। ਦੋਸਤੋ, ਅੱਜ ਮੈਂ ਪਲਾਸੌਰ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਪਲਾਸੌਰ ਪਿੰਡ ਦੇ ਵਿੱਚ ਇੱਥੇ ਨਾ ਬਹੁਤ ਸਾਰੇ ਲੋਕ ਜਿਹੜੇ ਆ ਪਤੰਗਾਂ ਬਣਾਉਣ ਦਾ ਕੰਮ ਕਰਦੇ ਨੇ ਤੇ ਗੁੱਡੀ ਆਪਾਂ ਉੱਡਦੀ ਤਾਂ ਸਾਰੇ ਦੇਖਦੇ ਆ, ਪਰ ਇਸ ਗੁੱਡੀ ਦੇ ਬਣਾਉਣ ਵਾਲੇ ਜਿਹੜੇ ਕਾਰੀਗਰ ਹੈ ਉਹਨਾਂ ਦੀ ਅੱਜ ਹੱਥਾਂ ਦੀ ਕਲਾ ਤੁਹਾਨੂੰ ਦਿਖਾਵਾਂਗੇ ਤੇ ਕਿਸ ਤਰ੍ਹਾਂ ਦੀਆਂ ਗੁੱਡੀਆਂ ਜਿਹੜੀਆਂ ਬੱਚੇ ਪਸੰਦ ਕਰਦੇ ਨੇ, ਨੌਜਵਾਨ ਕਿਸ ਤਰ੍ਹਾਂ ਦੀ ਗੁੱਡੀ ਪਸੰਦ ਕਰਦੇ ਨੇ ਤੇ ਸਾਰਾ ਕੁਝ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਕਟਿੰਗ ਕਿਹੜੇ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ ਤੇ ਕਿੱਥੋਂ ਕਿੱਥੋਂ ਇਹ ਲੋਕਾਂ ਨੇ ਇਹ ਕਾਰੋਬਾਰ ਜਿਹੜਾ ਸਿੱਖਿਆ। ਤੁਸੀਂ ਦੇਖ ਸਕਦੇ ਹੋ ਕਿ ਹਰ ਗਲੀ ਦੇ ਵਿੱਚ ਦੁਕਾਨਾਂ ਜਿਹੜੀਆਂ ਸਜੀਆਂ ਹੋਈਆਂ ਨੇ। ਇੱਕ ਤਸਵੀਰਾਂ ਤੁਹਾਨੂੰ ਉਧਰਲੇ ਪਾਸੇ ਕਰਕੇ ਦਿਖਾਉਂਦੇ ਆ ਜਿੱਥੇ ਦੁਕਾਨਾਂ ਜਿਹੜੀਆਂ ਉਹ ਸੱਜ ਚੁੱਕੀਆਂ ਨੇ ਤੇ ਬਹੁਤ ਸਾਰੀਆਂ ਗੁੱਡੀਆਂ ਜਿਹੜੀਆਂ ਵਾ ਇਸ ਪਿੰਡ ਦੇ ਵਿੱਚੋਂ ਔਰਤਾਂ ਕੰਮ ਕਰਦੀਆਂ ਨੇ, ਛੋਟੇ ਛੋਟੇ ਬੱਚੇ ਕੰਮ ਕਰਦੇ ਨੇ ਤੇ ਚੰਗੀ ਜਿਹੜੀ ਕਮਾਈ ਦਾ ਸਾਧਨ ਵੀ ਇੱਕ ਹੈ, ਨਾਲ ਦੀ ਨਾਲ ਮਨੋਰੰਜਨ ਜਿਹੜਾ ਵਾ ਉਹ ਵੀ ਹੁੰਦਾ ਹੈ। ਆਪਾਂ ਹੋਰ ਕੁਝ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਸੋ ਦੋਸਤੋ, ਪਲਾਸੌਰ ਪਿੰਡ ਦੇ ਵਿੱਚ ਨਾ ਮੈਂ ਇਸ ਵੇਲੇ ਇੱਕ ਘਰ ਦੇ ਵਿੱਚ ਆ ਤੇ ਭੋਲਾ ਗੁੱਡੀਆਂ ਵਾਲਾ ਇੱਥੇ ਬਹੁਤ ਮਸ਼ਹੂਰ ਹੈ ਤੇ ਆਪਾਂ ਭੋਲੇ ਦੀ ਕਾਰਾਗਰੀ ਤੁਹਾਨੂੰ ਦਿਖਾਉਂਦੇ ਆ ਤੇ ਬਹੁਤ ਸੋਹਣੇ ਸੋਹਣੇ ਗੁੱਡੇ ਇੱਥੇ ਬਣਦੇ ਨੇ। ਪਤੰਗਾਂ ਉਡਾਉਣ ਦੇ ਜਿਹੜੇ ਸ਼ੌਕੀਨ ਹੈ ਉਹਨਾਂ ਵਾਸਤੇ ਇੱਕ ਖਾਸ ਅੱਜ ਵੀਡੀਓ ਲੈ ਕੇ ਆਇਆ। ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਕਾਗਜ਼ ਲਗਾ ਕੇ ਤੇ ਇਹ ਗੁੱਡੀਆਂ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ। ਉਧਰਲੇ ਪਾਸੇ ਭੋਲਾ ਜੀ ਆਪਣੇ ਹੱਥਾਂ ਦੇ ਨਾਲ ਇਹ ਗੁੱਡੀਆਂ ਤਿਆਰ ਕਰਦੇ ਨੇ। ਇੱਧਰਲੇ ਪਾਸੇ ਇੱਕ ਤਸਵੀਰ ਦਿਖਾ ਦਿਓ ਕਿ ਇੱਧਰਲੇ ਪਾਸੇ ਭੈਣ ਜੀ ਆਪ ਨਾਲ ਉਹਨਾਂ ਦਾ ਸਾਥ ਦੇ ਰਹੇ। ਪੂਰਾ ਪਿੰਡ ਜਿਹੜਾ ਲਗਾਤਾਰ ਇਹ ਗੁੱਡੀਆਂ ਜਿਹੜੀਆਂ ਬਣਾ ਕੇ ਤੇ ਜਿਹੜੇ ਲੋਹੜੀ ਦੇ ਸ਼ੌਕੀਨ ਗੱਭਰੂ ਜਵਾਨ ਜਿਹੜੇ ਪਤੰਗਬਾਜ਼ੀ ਕਰਨ ਦੇ ਸ਼ੌਕੀਨ ਨੇ ਉਹਨਾਂ ਵਾਸਤੇ ਇੱਕ ਤੋਹਫਾ ਲੋਹੜੀ ਦਾ ਜਿਹੜਾ ਇੱਥੇ ਤਿਆਰ ਹੁੰਦਾ। ਆਪਾਂ ਗੱਲਬਾਤ ਕਰਦੇ ਹਾਂ ਵੀਰ ਭੋਲੇ ਦੇ ਨਾਲ ਤੇ ਉਹਨਾਂ ਤੋਂ ਜਾਣਦੇ ਹਾਂ ਪੂਰੀ ਕਹਾਣੀ। ਤੋਂ ਆਪਾਂ ਭੋਲੇ ਕੋਲੋਂ ਜਾਣਦੇ ਹਾਂ ਵੀ ਕਿਹੜੇ ਕਿਹੜੇ ਤਰ੍ਹਾਂ ਦਾ ਗੁੱਡਾ ਅੱਜ ਕੱਲ੍ਹ ਲੋਕ ਪਸੰਦ ਕਰਦੇ ਹਨ। ਜੀ, ਆਹ ਪਹਿਲੀ ਕਿਹੜੀ ਆਈਟਮ ਦਿਖਾ ਰਹੇ ਹੋ ਸਾਨੂੰ?
ਹਾਂਜੀ।
ਇਹ ਕਿਹੜੀ ਆਈਟਮ ਆ ਜੀ?
ਇਹਨੂੰ ਆਂਦੇ ਆ ਤਾਵਾ ਗੁੱਡਾ।
ਤਾਵਾ ਗੁੱਡਾ।
ਹਾਂ।
ਇਹ ਇਹ ਕਿਹੜੀ ਕਿਹੜੀ ਚੀਜ਼ ਲੱਗਦੀ ਇਹਦੇ ਵਿੱਚ?
ਇਹਦੇ ਕਾਗਜ਼ ਲੱਗਦਾ, ਡਿਜ਼ਾਈਨ ਪੈਂਦੇ ਆ।
ਡਿਜ਼ਾਈਨ ਪੈਂਦੇ ਤੇ ਕਟਿੰਗ ਕੁਟਿੰਗ ਆਪ ਕਰਦੇ ਹੋ ਸਾਰੀ?
ਸਾਰਾ ਕੁਛ ਹੀ ਕਰ।
ਇਹ ਇਹ ਤਾਵਾ ਗੁੱਡਾ ਹੋ ਗਿਆ। ਇਹਦੇ ਚ ਵੱਖਰੇ ਵੱਖਰੇ ਰੰਗ ਜਿਹੜੇ ਉਹ ਮਿਲ ਜਾਂਦੇ।
ਹਾਂਜੀ ਹਾਂਜੀ। ਸਾਰੇ।
ਹੋਰ ਹੋਰ ਕੋਈ ਚੀਜ਼ ਦਿਖਾਓ।
ਹਾਂਜੀ, ਆ ਵੇਖੋ, ਆ ਵੇਖੋ।
ਹਾਂਜੀ ਜੀ, ਇਹਨੂੰ ਕੀ ਕਹਿੰਦੇ ਜੀ?
ਇਹਨੂੰ ਵੀ ਇਹੋ ਗੱਟੀ ਜਾਂਦੀ।
ਇਹ ਵੀ ਤਾਵਾ ਹੀ ਆ? ਇਹ ਵੀ ਤਾਵਾ ਗੁੱਡਾ ਹੈ।
ਹਾਂ, ਤਾਂ ਹਾਂ
ਅੱਛਾ ਅੱਛਾ। ਤੇ ਇਹ ਹੁਣ ਜਿਹੜਾ ਵੱਖਰੇ ਵੱਖਰੇ ਜਿੱਦਾਂ ਇਹਦੇ ਵਿੱਚ ਕੱਟ ਪਏ ਨੇ ਹਨਾ, ਇਹ ਸਾਰੇ ਕੈਂਚੀ ਦੇ ਨਾਲ ਕਾਰੀਗਰੀ ਕੀਤੀ ਜਾਂਦੀ ਹੈ?
ਹਾਂ, ਇਹ ਹਾਂ, ਕੈਂਚੀ ਨਾਲ ਕੈਂਚੀ।
ਇਹ ਭੋਲਾ ਜੀ, ਤੁਸੀਂ ਕਿੱਥੋਂ ਕੰਮ ਸਿੱਖਿਆ ਸੀ?
ਮੇਰਾ ਭਰਾ ਕਰਦਾ ਹੁੰਦਾ ਸੀਗਾ।
ਪਹਿਲਾਂ ਤੁਹਾਡਾ ਭਰਾ ਦਾ। ਕਿੰਨੇ ਚਿਰ ਤੋਂ, ਕਿੰਨਾ ਕੁ ਪਰਿਵਾਰ ਕਰ ਰਿਹਾ ਤੁਹਾਡਾ ਕੰਮ?
ਮੇਰੀ ਮਾਤਾ ਕਰਦੀ ਹੁੰਦੀ ਸੀ।
ਪਹਿਲਾਂ ਮਾਤਾ ਕਰ ਦਿੰਦੀ ਸੀ, ਪਹਿਲਾਂ ਨਾਲ ਭਰਾ ਕਰ ਦਿੰਦੇ।
ਉਹਨੇ ਪਾਕਿਸਤਾਨ ਨੂੰ ਜਾ ਸਿੱਖੀ।
ਅੱਛਾ, ਪਾਕਿਸਤਾਨ ਤੋਂ ਸਿੱਖ ਕੇ ਆਏ ਹੋ?
ਮੇਰੀ ਮਾਤਾ ਰਹਿੰਦੀ ਹੁੰਦੀ ਸੀ, ਮੇਰੀ ਮਾਂ ਜਿਹੜੀ ਹੁੰਦੀ।
ਅੱਛਾ, ਤੁਹਾਡੀ ਮਾਤਾ ਜਿਹੜੀ ਪਾਕਿਸਤਾਨ ਤੋਂ ਆਈ ਹੈ ਤੇ ਪਾਕਿਸਤਾਨ ਤੋਂ ਉਹਨਾਂ ਸਿੱਖਿਆ ਕੰਮ।
ਹਾਂ। ਨਹੀਂ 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 ਪਾਕਿਸਤਾਨ ਚ ਤੇ ਆਏ ਨਹੀਂ ਹਾਂ, ਮਤਲਬ ਉਹ ਗੁੱਡੀ ਬਣਾਉਣ ਜਾਂਦੇ ਰਹੇ ਆ।
ਤੇ ਪਾਕਿਸਤਾਨ ਚ ਅੱਜ ਵੀ? ਹਾਂ ਹਾਂ। ਅੱਛਾ, ਪਾਕਿਸਤਾਨ ਦੇ ਵਿੱਚ ਗੁੱਡੀ ਬਣਾਉਣ ਜਾਂਦੇ ਰਹੇ।
ਆਹ ਮੇਰਾ ਨਾਨਾ ਜਾਂਦਾ ਰਹਿੰਦਾ।
ਅੱਛਾ ਅੱਛਾ ਅੱਛਾ।
ਹਾਂ
ਤੇ ਇਹ ਫਿਰ ਕਾਵਾ ਲੰਮਾ ਲੰਮਾ ਹੀ ਕੰਮ ਕਾਰ ਹੈ।
ਹਾਂ।
ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਵਰਤਦੇ ਹੋ ਤੁਸੀਂ?
ਜਿਹੜੀ ਆ ਮਤਲਬ ਵੀ ਜਿਹੜੀ ਚੀਜ਼ ਆ ਜੁੜਦੀ ਨਾਲ,
ਹਾਂ,
ਇਹ ਲੇਵੀ ਹੁੰਦੀ ਆ।
ਲੇਵੀ, ਇਹ ਲੇਵੀ ਲੇ- ਲੇ- ਨੀਲਾ ਥੋਥਾ।
ਲੇਵੀ ਤੇ ਨੀ- ਨੀਲਾ ਥੋਥਾ ਪਾਈਦਾ ਵਿੱਚ।
ਹੋਰ ਕਿਹੜੀ ਕਿਹੜੀ ਚੀਜ਼ ਪੈਂਦੀ ਹੈ?
ਉਹ ਉਹ ਨੀਲਾ ਥੋਥਾ ਤਾਂ ਪਾਈਦਾ ਵੀ ਚੂਹਾ ਨਾ ਲੱਗੇ।
ਹੂੰ ਚੂਹਾ ਨਾ ਲੱਗੇ। ਹੋਰ ਕਿਹੜੀ ਕਿਹੜੀ ਚੀਜ਼ ਪੈਂਦੀ ਹੈ?
ਹਾਂ, ਹੋਰ ਨਹੀਂ ਕੋਈ ਪੈਂਦੀ।
ਹੋਰ ਕੋਈ ਚੀਜ਼ ਨਹੀਂ? ਨੀਲਾ ਥੋਥਾ ਹੀ ਇਕੱਲਾ ਹੁੰਦਾ?
ਹਾਂ, ਨੀਲਾ ਥੋਥਾ, ਮੈਦਾ।
ਮੈਦਾ।
ਹਾਂ, ਉਹਦੀ ਲੇਵੀ ਬਣਾਈ ਦੀ ਉਹਦੀ।
ਹਾਂ, ਉਹ ਫਿਰ ਅਹ, ਨੀਲਾ ਥੋ ਲੇਵੀ ਬਣਦੀ ਆ ਤੇ ਲੇਵੀ ਬਣਾ ਕੇ ਫੇਰ ਗੁੱਡੇ ਤਿਆਰ ਕਰਦੇ।
ਹਾਂ, ਹਾਂਜੀ ਹਾਂਜੀ।
ਤੇ ਜਿਹੜੀਆਂ ਇਹ ਤੀਲਾਂ ਹੈ,
ਇਹ ਉੱਥੋਂ ਅੰਮ੍ਰਿਤਸਰੋਂ ਆਉਂਦੀਆਂ, ਬਣੀਆਂ ਬਣੀਆਂ।
ਇਹ ਬਣੀਆਂ ਬੱਤਰੀਆਂ ਮਿਲ ਜਾਂਦੀਆਂ। ਇੱਕ ਥੋੜ੍ਹੀਆਂ ਤੀਲਾਂ ਵੀ ਦਿਖਾ ਦਈਏ ਦਰਸ਼ਕਾਂ ਨੂੰ ਕਿ ਤੁਸੀਂ ਦੇਖ ਸਕਦੇ ਹੋ ਪਿਆਰੇ ਦਰਸ਼ਕੋ ਕਿ ਇਹ ਇਸ ਇਸ ਤਰ੍ਹਾਂ ਦੀਆਂ ਤੀਲਾਂ ਨੇ। ਇਹ ਜ਼ਿਆਦਾਤਰ ਬਾਂਸ ਦੀ ਲੱਕੜੀ ਦੀਆਂ ਅ, ਕੱਟੀਆਂ ਹੋਈਆਂ ਤੁਹਾਨੂੰ ਤੀਲਾਂ ਮਿਲ ਜਾਣਗੀਆਂ ਤੇ ਇਹਨਾਂ ਨੂੰ ਦੇਖ ਕੇ ਅੰਦਾਜ਼ਾ ਲਗਾ ਕੇ ਤੇ ਲੋਕ ਜਿਹੜੇ ਆ ਗੁੱਡੀਆਂ ਖਰੀਦਦੇ ਨੇ। ਅੱਛਾ, ਅੱਜ ਕੱਲ੍ਹ ਨੌਜਵਾਨ ਜਿਹੜੇ ਉਹ ਕਿਹੜੀ ਕਿ- ਕਿਸ ਤਰ੍ਹਾਂ ਦੀ ਗੁੱਡੀ ਜਿਹੜੀ ਉਹ ਲੈਣੀ ਪਸੰਦ ਕਰਦੇ ਆ?
ਉਹ ਚੱਲੀ ਨਾ ਪਾਕਿਸਤਾਨੀ ਗੁੱਡੀ ਡਾਊਨ।
ਪਾਕਿਸਤਾਨੀ ਦਿਖਾਓ ਕੋਈ ਸਾਨੂੰ ਪਾਕਿਸਤਾਨੀ ਡਿਜ਼ਾਈਨ ਦੀ।
ਉਹ ਪਾਕਿਸਤਾਨ ਦੀ ਨਾ ਮੇ- ਮੇਰੇ ਕੋਲ ਨਹੀਂ ਹੈਗੀ ਉਸ ਤਰ੍ਹਾਂ।
ਅੱਛਾ
ਉਸ ਤਰ੍ਹਾਂ ਚੀਜ਼ ਇਹੋ ਹੀ ਹੁੰਦੀ ਆ, ਉਹਨੂੰ ਸਿਰਫ ਲਾਇਆ ਹੁੰਦਾ ਆਹ ਚੀਜ਼ ਇੱਥੇ ਨਖਾਊ ਕਾਟ ਹੁੰਦਾ ਛੋਟਾ ਤੀਲਾਂ ਵਾਲਾ।
ਅੱਛਾ ਅੱਛਾ, ਇੱਥੇ ਲਿਖਣਾ। ਅੱਛਾ ਅੱਛਾ, ਉਹ ਪਾਕਿਸਤਾਨੀ ਗੁੱਡੀ ਹੋ ਜਾਂਦੀ ਹੈ।
ਹਾਂ ਹਾਂ।
ਤੇ ਇਹ ਜੇ ਆਪਾਂ ਗੱਲ ਕਰੀਏ ਤੇ ਕਿੰਨੇ ਕੁ ਲੋਕ ਜਿਹੜੇ ਇਸ ਪਿੰਡ ਦੇ ਵਿੱਚ ਤਿਆਰ ਕਰਦੇ ਗੁੱਡੀਆਂ?
ਮੇਰੇ ਹਿਸਾਬ ਨਾਲ ਹੋਣੇ ਆ ਦਸ ਪੰਦਰਾਂ ਘਰ।
ਦਸ ਪੰਦਰਾਂ ਘਰ। ਤੇ ਇਹ ਇਹ ਤਾਂ ਹੋ ਗਿਆ ਨਾ ਨੌਜਵਾਨਾਂ ਵਾਸਤੇ, ਛੋਟੇ ਬੱਚਿਆਂ ਵਾਸਤੇ ਕੋਈ ਕਾਰਾਗਰੀ ਉਹ ਵੀ ਦਿਖਾ ਦਿਓ ਜਿਹੜੇ ਬੱਚੇ ਛੋਟੇ ਖੁਸ਼ ਹੋ ਕੇ ਲੈਂਦੇ ਆ।
ਅਹ ਛੋਟੀ ਗੁੱਡੀ ਨਾ ਮੈਂ ਘੱਟ ਬਣਾਉਣਾ।
ਛੋਟੀ ਗੁੱਡੀ ਘੱਟ ਬਣਾਉਂਦੇ ਹੋ।
ਹਾਂ।
ਸੋ ਦਰਸ਼ਕੋ, ਆਪਾਂ ਕੁਝ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਛੋਟੇ ਅਹ, ਬੱਚਿਆਂ ਦੇ ਵਾਸਤੇ ਗੁੱਡੀਆਂ ਤਿਆਰ ਕਰਦੇ ਨੇ। ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਕੋਲੋਂ ਜਾਣਦੇ ਹਾਂ ਕੁਝ ਹੋਰ ਚੀਜ਼ਾਂ। ਆਜੋ ਚੱਲਦੇ ਹਾਂ। ਤੋ ਨੌਜਵਾਨਾਂ ਦੀ ਪਸੰਦੀਦਾ ਜਿਹੜਾ ਗੁੱਡਾ ਜ਼ਿਆਦਾ ਜਿਹੜਾ ਆਪਾਂ ਦੇਖਦੇ ਆਏ ਹਾਂ ਬਚਪਨ ਦੇ ਵਿੱਚ, ਅਹ, ਬਚਪਨ ਦੀਆਂ ਖੇਡਾਂ ਨੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਦੇ ਨਾਲ ਇਸ ਗੁੱਡੇ ਨੂੰ ਤਿਆਰ ਕੀਤਾ ਗਿਆ। ਆਪਾਂ ਭੈਣ ਕੋਲੋਂ ਜਾਣਦੇ। ਭੈਣ ਜੀ, ਇੱਕ ਮਿੰਟ ਆਇਓ, ਇੱਥੇ ਲੱਗ ਗਿਆ। ਇਹ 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 ਕਿਹੜਾ ਡਿਜ਼ਾਈਨ ਹੈ ਤੇ ਇਹਨੂੰ ਇਹਨੂੰ ਕੀ ਕਹਿੰਦੇ ਇਸ ਗੁੱਡੇ ਨੂੰ, ਦੱਸਿਓ ਜਰਾ।
ਡੇਢ ਤਾਵੀ ਹੈ।
ਇਹਨੂੰ ਕੀ ਕਹਿੰਦੇ ਜੀ?
ਡੇਢ ਤਾਵੀ।
ਇਹ ਡੇਢ ਤਾਵੀ ਹੈ ਜੀ, ਡੇਢ ਤਾਵੀ ਗੁੱਡਾ ਹੈ ਤੇ ਲੋਕ ਬਹੁਤ ਅ, ਇਸ ਨੂੰ ਅ, ਉਡਾਉਣਾ ਪਸੰਦ ਕਰਦੇ ਆ। ਨੌਜਵਾਨਾਂ ਦੀ ਪਹਿਲੀ ਪਸੰਦ ਡੇਢ ਤਵਾ ਗੁੱਡਾ ਇਹ ਤੁਹਾਡੀ ਸਕਰੀਨ ਤੇ ਨਜ਼ਰ ਆ ਰਿਹਾ ਹੋਵੇਗਾ। ਕੁਝ ਹੋਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਬਹੁਤ ਵੱਡੇ ਵੱਡੇ ਗੁੱਡੇ ਨੇ। ਇਹਨੂੰ ਅਸੀਂ ਤਾਂ ਆਪਣੇ ਸਮੇਂ ਦੇ ਵਿੱਚ ਭੂਤ ਗੁੱਡਾ ਹੀ ਕਹਿੰਦੇ ਆਏ ਆ, ਪਤਾ ਨਹੀਂ ਹੁਣ ਇੱਥੇ ਇਹਨਾਂ ਦੀ ਭਾਸ਼ਾ ਵਿੱਚ ਇਹਨੂੰ ਕੀ ਕਿਹਾ ਜਾਂਦਾ ਕਿ ਭੂਤ ਵਾਲਾ ਗੁੱਡਾ ਤੁਰਿਆ ਆਉਂਦਾ। ਸੋ ਤੁਸੀਂ ਦੇਖ ਸਕਦੇ ਹੋ, ਕਰੀ ਲਾਗੇ ਕਰਕੇ ਦਿਖਾ ਦਿਓ।
ਇੱਕ ਤਸਵੀਰ ਤੁਹਾਡੀ ਸਕਰੀਨ ਤੇ ਚੱਲ ਰਹੀ ਹੋਗੀ, ਇਹਨੂੰ ਭੂਤ ਗੁੱਡਾ ਕਹਿੰਦੇ ਨੇ। ਬਹੁਤ ਹੀ ਸੋਹਣੀ ਤਸਵੀਰ ਤੇ ਬਹੁਤ ਵੱਡੇ ਗੁੱਡੇ ਤੁਹਾਡੀ ਸਕਰੀਨ ਤੇ ਨਜ਼ਰ ਆ ਰਹੇ ਹੋਣਗੇ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਹ ਅਲੱਗ-ਅਲੱਗ ਰੰਗ ਜਿਹੜੇ ਆ ਇਹਦੇ ਵਿੱਚ ਪਾਏ ਜਾਂਦੇ ਆ ਤੇ ਇਹਨੂੰ ਬੜੇ ਤਰੀਕੇ ਦੇ ਨਾਲ ਕਟਿੰਗ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਪੀਸ ਜਿਹੜੇ ਆ ਅਲੱਗ-ਅਲੱਗ ਕਾਗਜ਼ ਦੇ ਲੱਗੇ ਹੋਏ ਆ ਤੇ ਇਹ ਵੱਖਰੇ ਵੱਖਰੇ ਕੱਟ ਪੀਸ ਇਹਨੂੰ ਗੂੰਦ ਦੇ ਨਾਲ, ਲੇਵੀ ਦੇ ਨਾਲ ਜੋੜ ਕੇ ਫਿਰ ਇੱਕ ਗੁੱਡਾ ਜਿਹੜਾ ਵਾ ਉਹ ਤਿਆਰ ਕਰਦਾ। ਬਹੁਤ ਮਿਹਨਤ ਦਾ ਕੰਮ ਹੈ ਤੇ ਅਸੀਂ ਜਦੋਂ ਉਡਾਉਣੇ ਆ ਤੇ ਸਾਨੂੰ ਲੱਗਦਾ ਵੀ ਅਸੀਂ ਤਾਂ ਬਸ ਲਿਆ ਕੇ ਉਡਾਤਾ ਤੇ ਖਤਮ ਕਹਾਣੀ, ਪਰ ਜਿਹੜੇ ਕਾਰੀਗਰ ਬਣਾਉਂਦੇ ਨੇ ਉਹਨਾਂ ਵਾਸਤੇ ਇਹ ਬਹੁਤ ਹੀ ਮਿਹਨਤ ਦਾ ਕੰਮ ਹੈ। ਕੁਝ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਾਉਂਦੇ ਹਾਂ। ਹੋਰ ਤੁਹਾਡੇ ਨਾਲ ਸਾਂਝੀ ਕਰਦੇ, ਤੁਸੀਂ ਦੇਖ ਸਕਦੇ ਹੋ ਵੀ ਹਰ ਗਲੀ, ਹਰ ਮੁਹੱਲੇ ਦੇ ਵਿੱਚ ਇੱਥੇ ਗੁੱਡੀਆਂ ਜਿਹੜੀਆਂ ਤੁਹਾਨੂੰ ਨਜ਼ਰ ਆਉਣਗੀਆਂ। ਇੱਧਰਲੇ ਬੰਨੇ ਵੀ ਤਸਵੀਰ ਦਿਖਾ ਦਿਓ ਕਿ ਹਰ ਘਰ ਦੇ ਵਿੱਚ ਇੱਥੇ ਗੁੱਡੀਆਂ ਦਾ ਕਾਰੋਬਾਰ ਜਿਹੜਾ ਵਾ ਉਹ ਕੀਤਾ ਜਾਂਦਾ। ਉਧਰਲੇ ਬੰਨੇ ਇੱਕ ਹੋਰ ਤਸਵੀਰ ਦਿਖਾ ਦਿਓ ਕਿ ਇੱਧਰ ਮਾਤਾਵਾਂ ਜਿਹੜੀਆਂ ਵਾ ਉਹ ਵੀ ਇੱਥੇ ਗੁੱਡੀਆਂ ਤਿਆਰ ਕਰਦਿਆਂ ਨੇ। ਬਹੁਤ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇੱਧਰ ਵੀ ਮਾਤਾ ਜੀ ਗੁੱਡੀਆਂ ਤਿਆਰ ਕਰਦੇ ਨੇ, ਹੋਰ ਬਹੁਤ ਸਾਰੇ ਲੋਕ ਜਿਹੜੇ ਆ ਇੱਥੇ ਗੁੱਡੀਆਂ ਤਿਆਰ ਕਰਦੇ ਨੇ। ਮਾਤਾ ਜੀ, ਮਾਤਾ ਜੀ ਕਿੰਨੇ ਕੁ ਲੋਕ ਜਿਹੜੇ ਇੱਥੇ ਗੁੱਡੀਆਂ ਤਿਆਰ ਕਰਦੇ ਆ?
ਇੱਥੇ ਇੱਥੇ ਭਾਜੀ ਸਾਰੇ ਪਿੰਡ ਹੀ ਤਿਆਰ ਕਰਦੇ ਜੀ ਗੁੱਡੀਆਂ।
ਸਾਰਾ ਪਿੰਡ ਹੀ ਤਿਆਰ ਕਰਦਾ?
ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ, ਛੋਟੇ ਛੋਟੇ ਬੱਚੇ ਵੀ ਤਿਆਰ ਕਰੀ ਜਾਂਦੇ।
ਹਾਂਜੀ ਹਾਂਜੀ, ਸਾਰੇ ਕਰੀ ਜਾਂਦੇ।
ਤੁਸੀਂ ਦੇਖ ਸਕਦੇ ਹੋ, ਇੱਧਰਲੀ ਤਸਵੀਰ ਇੱਕ ਦਿਖਾ ਦਿਓ ਵੀ ਮੰਜਿਆਂ ਤੇ ਲੋਕਾਂ ਨੇ ਘਰਾਂ ਦੇ ਵਿੱਚ ਅਹ ਗੁੱਡੀਆਂ ਲਾਈਆਂ ਨੇ ਤੇ ਉਧਰ ਅੰਦਰ ਬੱਚੇ ਤਿਆਰ ਕਰਦੇ ਆ।
ਆਹ ਵੇਖੋ ਅਸੀਂ ਇਹ ਸਾਡੇ ਇੱਧਰ
ਚਲੋ ਆਓ ਉਧਰ।
ਅੱਜ ਨਹੀਂ ਹੁਣ ਨੀ ਅੰਦਰ ਨਹੀਂ ਕਰਦਾ ਕੋਈ, ਮੈਂ ਹੀ ਬਣਾਉਣੀ ਆ।
ਅੱਛਾ, ਤੁਸੀਂ ਆਪ ਤਿਆਰ। ਮਾਤਾ ਜੀ, ਤੁਸੀਂ ਕਿੱਥੋਂ ਸਿੱਖਿਆ ਇਹ ਕੰਮ? ਥੋੜਾ ਜਿਹਾ ਇੱਧਰ ਨੂੰ ਹੋ ਜਾਓ, ਇਹ ਇਹ ਬੰਨੇ ਹੋ ਨਾ ਕੈਮਰੇ ਦੇ ਸਾਹਮਣੇ, ਇੱਥੇ ਆ ਜਾਓ।
ਕਾਰੋਬਾਰ ਇੱਥੇ ਸਿੱਖਿਆ ਸੀ ਇੱਥੋਂ ਹੀ ਕਾਰੀਗਰਾਂ ਕੋਲ ਸਿੱਖਿਆ ਸੀ।
ਅੱਛਾ ਅੱਛਾ, ਕਿੱਥੋਂ ਕਿੱਥੋਂ ਸਿੱਖਿਆ ਸੀ?
ਹਾਂਜੀ ਹਾਂਜੀ, ਇੱਥੋਂ ਹੀ ਸਿੱਖਿਆ ਪਿੰਡ ਚੋਂ ਹੀ।
ਪਿੰਡ ਤੋਂ ਹੀ।
ਹਾਂਜੀ ਵੀਰ।
ਤੇ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਗੁੱਡੀਆਂ ਬਣਾਉਂਦੇ?
ਹੁਣ ਸਾਨੂੰ ਹੋ ਗਏ ਤੀਹ ਕੁ ਸਾਲ ਬਣਾਉਂਦੇ ਨੇ ਭਾਜੀ।
ਤੀਹ ਸਾਲ ਹੋ ਗਏ ਆ।
ਹਾਂਜੀ।
ਤੇ ਫਿਰ ਆਪਣਾ ਬਣ ਜਾਂਦੇ, ਖਰਚਾ ਪਾਣੀ ਬਣ ਜਾਂਦਾ ਵਧੀਆ?
ਹਾਂਜੀ, ਚਲੋ ਇਸ ਤਰ੍ਹਾਂ ਦਾ ਲੂਣ ਤੇਲ ਚੱਲਦਾ ਹੀ ਜਾਂਦਾ।
ਅੱਛਾ, ਬੱਚੇ ਤਾਂ ਲੋਕ ਅੱਜ ਕੱਲ੍ਹ ਨਾ ਬਾਹਰ ਨੂੰ ਜਾਂਦੇ ਆ ਨਾ, ਤੇ ਤੁਸੀਂ ਇੱਥੇ ਛੋਟੇ ਛੋਟੇ ਕਾਰੋਬਾਰ ਸਿਖਾ ਕੇ ਆਪਣਾ ਕਾਰੋਬਾਰ ਚਲਾ ਲਿਓ, ਕਿੰਨਾ ਕੁ ਵਧੀਆ ਲੱਗਦਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਬੜਾ ਵਧੀਆ ਲੱਗਦਾ, ਅਸੀਂ ਘਰੇ ਆਪਣੇ ਬੈਠੇ ਕਰਦੇ ਰਹਿੰਦੇ ਕਾਰੋਬਾਰ।
ਹਾਂ, ਬੱਚੇ ਵੀ ਕਰਦੇ ਆ?
ਹਾਂਜੀ, ਨਹੀਂ ਬੱਚੇ ਤਾਂ ਹੁਣ ਵਿਆਹੇ, ਬੇਟੀਆਂ ਵਿਆਹੀਆਂ।
ਅੱਛਾ ਅੱਛਾ, ਚਲੋ ਆਪਾਂ ਹੋਰ ਕੁਝ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ।
ਹਾਂਜੀ ਹਾਂਜੀ।
ਬਹੁਤ ਵੱਡੇ ਵੱਡੇ ਗੁੱਡੇ ਜਿਹੜੇ ਆ ਇੱਥੇ ਤਿਆਰ ਕੀਤੇ ਗਏ ਨੇ। ਅੱਗੇ ਆ ਜਾਓ, ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਦਿਖਾ ਦਿਓ। ਹਰ ਘਰ ਦੇ ਵਿੱਚ ਇੱਥੇ ਗੁੱਡੀਆਂ ਜਿਹੜੀਆਂ ਵਾ ਉਹ ਤਿਆਰ ਕੀਤੀਆਂ ਨੇ। ਬਾਬਾ ਜੀ ਸਤਿ ਸ੍ਰੀ ਅਕਾਲ, ਠੀਕ ਠਾਕ ਹੋ ਮਹਾਰਾਜ? ਕਿੰਨੇ ਕੁ ਲੋਕ ਤਿਆਰ ਕਰਦੇ ਇੱਥੇ ਗੁੱਡੀਆਂ?
ਹਾਂਜੀ, ਵਾਹਵਾ ਘਰ ਆ।
ਵਾਹ ਵਾਹ ਘਰ। ਇੱਧਰ ਮਾਤਾ ਜੀ ਤਸਵੀਰ ਤੁਹਾਨੂੰ ਇੱਕ ਦਿਖਾ ਦਈਏ। ਤੁਸੀਂ ਦੇਖ ਸਕਦੇ ਹੋ ਕਿ ਤੀਲਾਂ ਛਿੱਲੀਆਂ ਜਾ ਰਹੀਆਂ ਨੇ ਤੇ ਮਾਤਾ ਜੀ ਆਪਣੇ ਹੱਥਾਂ ਦੇ ਨਾਲ ਗੁੱਡੀਆਂ ਜਿਹੜੀਆਂ ਉਹ ਤਿਆਰ ਕਰ ਰਹੇ ਨੇ, ਤੀਲਾਂ ਲਗਾਈਆਂ ਜਾ ਰਹੀਆਂ। ਲੇਵੀ ਜਿਹੜੀ ਭਾਈ ਸਾਹਿਬ ਨੇ ਦੱਸੀ ਕਿ ਲੇਵੀ ਅਸੀਂ ਤਿਆਰ ਕਰਦੇ ਆ, ਗੁੱਡੀਆਂ ਤਿਆਰ ਕੀਤੀਆਂ ਜਾਂਦੀਆਂ ਨੇ। ਹਰ ਲੋਕਾਂ ਦੇ ਘਰਾਂ ਦੇ ਵਿੱਚ ਤਾਂ ਭਾਂਡੇ ਨਜ਼ਰ ਆਉਣਗੇ, ਪਰ ਇਸ ਪਿੰਡ ਦੇ ਵਿੱਚ ਤੁਹਾਨੂੰ ਗੁੱਡੀਆਂ ਹੀ ਗੁੱਡੀਆਂ ਨਜ਼ਰ ਆਉਣਗੀਆਂ। ਬਹੁਤ ਸੋਹਣੀਆਂ ਗੁੱਡੀਆਂ। ਇੱਧਰ ਤੁਹਾਨੂੰ ਦਿਖਾ ਦੇਵਾਂ, ਇੱਕ ਵਾਰੀ ਇੱਧਰ ਆਓ ਭਾਈ ਸਾਹਿਬ ਜੀ। ਆ ਬਹੁਤ ਸੋਹਣੀ ਤਸਵੀਰ ਹੈ, ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਖਿਲਰੇ ਨਜ਼ਰ ਆਉਣਗੇ ਜਾਂ ਬਿਸਤਰੇ ਖਿਲਰੇ ਨਜ਼ਰ ਆਉਣਗੇ, ਪਰ ਇਹਨਾਂ ਘਰਾਂ ਦੇ ਵਿੱਚ ਤੁਹਾਨੂੰ ਗੁੱਡੀਆਂ ਹੀ ਗੁੱਡੀਆਂ ਨਜ਼ਰ ਆਉਣਗੀਆਂ। ਜਾਂ ਤਾਂ ਬੈੱਡਾਂ ਤੋਂ ਲੋਕ ਬਿਸਤਰੇ ਨਹੀਂ ਚੁੱਕਦੇ, ਪਰ ਇੱਥੇ ਦੇਖ ਲਓ ਲੋਕਾਂ ਨੇ ਬਿਸਤਰੇ ਸੰਭਾਲੇ ਸ਼ਾਇਦ ਪੇਟੀਆਂ ਦੇ ਵਿੱਚ, ਪਰ ਗੁੱਡੀਆਂ ਜਿਹੜੀਆਂ ਵਾ ਉਹ ਹਰ ਬੈੱਡ ਦੇ ਉੱਤੇ ਪਈਆਂ ਨੇ। ਇਹ ਇੱਕ ਬਹੁਤ ਵਧੀਆ ਤਰੀਕਾ, ਨਾਲੇ ਤਾਂ ਆਪਣੀ ਕਮਾਈ ਕਰੋ ਤੇ ਨਾਲੇ ਮਨੋਰੰਜਨ ਦਾ ਮਨੋਰੰਜਨ। ਜਿਹੜੇ ਲੋਕ ਗੁੱਡੀਆਂ ਉਡਾਉਂਦੇ ਨੇ, ਅੱਜ ਦੀ ਵੀਡੀਓ ਉਹਨਾਂ ਵਾਸਤੇ ਅਸੀਂ ਖਾਸ ਤੌਰ ਤੇ ਲੈ ਕੇ ਆਏ ਹਾਂ। ਕੁਝ ਹੋਰ ਲੋਕਾਂ ਨਾਲ, ਹਰ ਗਲੀ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਲੜਕੀਆਂ, ਬੱਚੇ, ਬਜ਼ੁਰਗ, ਔਰਤਾਂ ਜਿਹੜੀਆਂ ਉਹ ਕੰਮ ਕਰਦੀਆਂ ਤੁਸੀਂ ਦੇਖ ਸਕਦੇ ਹੋ। ਲੋਕ ਕੰਧਾਂ ਤੇ ਜਾਂ ਤਾਂ ਸੋਹਣੀਆਂ ਸੋਹਣੀਆਂ ਸਿਨਰੀਆਂ ਟੰਗਦੇ ਨੇ, ਸੋਹਣੇ ਸੋਹਣੇ ਫੁੱਲ ਟੰਗਦੇ ਨੇ, ਪਰ ਇੱਥੇ ਤੁਹਾਨੂੰ ਪਤੰਗਾਂ ਹੀ ਪਤੰਗਾਂ ਨਜ਼ਰ ਆਉਂਦੀਆਂ ਨੇ। ਘਰਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਬਹੁਤ ਸਾਰੇ ਲੋਕ ਜਿਹੜੇ ਆ ਇੱਥੇ ਇਹੋ ਹੀ ਕਾਰੋਬਾਰ ਜਿਹੜਾ ਕਰਦੇ ਨੇ। ਬਾਬਾ ਜੀ ਸਤਿ ਸ੍ਰੀ ਅਕਾਲ ਜੀ, ਠੀਕ ਹੋ ਜੀ?
ਹਾਂਜੀ, ਠੀਕ ਠਾਕ।
ਕਿੰਨੇ ਕੁ ਆਪਣੇ ਬੱਚੇ ਕੰਮ ਕਰਦੇ ਆ ਜੀ?
ਬੱਚੇ ਅਸੀਂ ਆਪ ਹੀ ਕਰਦੇ ਆ ਜੀ।
ਕਿੰਨੇ ਕੁ ਚਿਰ ਤੋਂ ਕਰ ਰਹੇ ਹੋ?
ਇਹ ਤੀਹਾਂ ਚਾਲੀਆਂ ਸਾਲਾਂ
ਤੀਹਾਂ ਚਾਲੀਆਂ ਸਾਲਾਂ ਤੋਂ। ਕਿੰਨੇ ਕੁ ਲੋਕ ਪਿੰਡਾਂ ਦੇ ਕਰ ਰਹੇ ਆ?
ਕਾਫੀ ਕਰਨ ਡਏ ਜੀ।
ਅੱਛਾ, ਜਿਹੜੇ ਤੁਹਾਨੂੰ ਆਰਡਰ ਆਉਂਦੇ ਨੇ ਕਿੱਥੋਂ ਕਿੱਥੋਂ ਆਉਂਦੇ ਨੇ?
ਦੂਰੋਂ ਦੂਰੋਂ, ਪੱਟੀ ਤੱਕ, ਖੇਮ ਕਰਨ ਤੱਕ, ਜੰਡਿਆਲੇ ਤੱਕ, ਹੋਰਨਾਂ ਥਾਵਾਂ ਤੋਂ ਵੀ।
ਅੱਛਾ, ਹੂੰ, ਜੰਡਿਆਲੇ ਤੱਕ ਵੀ ਭੇਜਦੇ ਗੁੱਡੀਆਂ।
ਹਾਂਜੀ,
ਅੱਛਾ, ਇਹ ਤੁਹਾਨੂੰ ਦੁਕਾਨਾਂ ਵਾਲੇ ਆਰਡਰ ਕਰਦੇ ਕਿ ਜਾਂ ਜਿਹੜੇ ਉਡਾਉਣ ਵਾਲੇ ਬੱਚੇ ਉਹ ਵੀ ਆ ਕੇ ਲੈ ਜਾਂਦੇ ਆ?
ਦੁਕਾਨਾਂ ਵਾਲੇ ਵੀ ਕਰਦੇ ਆ ਤੇ ਡਾਉਣ ਵਾਲੇ ਵੀ ਕਰਦੇ ਆ।
ਉਡਾਉਣ ਵਾਲੇ ਵੀ। ਇੱਕ ਤਸਵੀਰ, ਇੱਕ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾ ਦਈਏ ਕਿ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਲੋਕਾਂ ਦੇ ਮੰਜਿਆਂ ਤੇ ਤੇ ਅਜੇ ਤੱਕ ਬਿਸਤਰੇ ਜਿਹੜੇ ਉਹ ਪਏ ਹੋਣੇ ਆ, ਵੀ ਬਿਸਤਰੇ ਰਾਤ ਨੂੰ ਠਰ ਜਾਂਦੇ ਆ, ਪਰ ਇਹਨਾਂ ਨੇ ਬਿਸਤਰੇ ਸਾਂਭ ਕੇ ਪੇਟੀਆਂ 'ਚ ਰੱਖ ਦਿੱਤੇ ਆ, ਪਰ ਬੈੱਡਾਂ ਦੇ ਉੱਪਰ ਵੀ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਗੁੱਡੀਆਂ ਜਿਹੜੀਆਂ ਵਾ ਉਹ ਮੰਜਿਆਂ ਦੇ ਉੱਤੇ ਰੱਖੀਆਂ ਹੋਈਆਂ ਨੇ, ਬੈੱਡਾਂ ਦੇ ਉੱਤੇ ਗੁੱਡੀਆਂ ਹੀ ਗੁੱਡੀਆਂ ਅਲੱਗ-ਅਲੱਗ ਡਿਜ਼ਾਈਨ ਦੀਆਂ ਤੁਹਾਨੂੰ ਨਜ਼ਰ ਆਉਣਗੀਆਂ।
ਰਿੰਦਰਾ ਗੁੱਡੀ।
ਇਹ ਸਾਰਾ ਪਿੰਡ ਹੀ ਜਿਹੜਾ ਵਾ ਆਪਣੇ ਕਾਰੋਬਾਰ ਦੇ ਵਿੱਚ ਲੱਗਿਆ ਹੋਇਆ। ਇੱਕ ਸਪੈਸ਼ਲ ਗੁੱਡੀ ਆ ਭੈਣ ਮੇਰੇ ਲਾਗੇ ਆ ਜਾ, ਇੱਕ ਸਪੈਸ਼ਲ ਗੁੱਡੀ ਆ ਦੇਖੋ, ਹੈਪੀ ਲੋਹੜੀ, ਹੈਪੀ ਲੋਹੜੀ ਲਿਖਿਆ ਹੋਇਆ। ਇਹ ਭੈਣਾ ਤੁਸੀਂ ਤਿਆਰ ਕੀਤੀ ਹੈ?
ਹਾਂਜੀ, ਅਸੀਂ ਕਰਨ ਦੇ।
ਅੱਛਾ, ਚਲੋ ਹੋਰ ਦੇਖਦੇ, ਹੋਰ ਕਿਹੜੇ ਕਿਹੜੇ ਡਿਜ਼ਾਈਨ ਤਿਆਰ ਕੀਤੇ ਆਪਾਂ ਉਹ ਵੀ ਦੇਖਦੇ ਆ। ਤੋ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਆ ਉਹ ਗੁੱਡੀਆਂ ਤਿਆਰ ਕਰਦੇ ਨੇ। ਭੈਣ ਸਾਨੂੰ ਦਿਖਾਊਗੀ ਵੀ ਕਿਹੜੇ ਕਿਹੜੇ ਡਿਜ਼ਾਈਨ ਤੁਸੀਂ ਤਿਆਰ ਕੀਤੇ। ਇੱਕ ਮਾਈਕ ਤੁਹਾਨੂੰ ਲਾ ਦਈਏ, ਤੁਹਾਡੀ ਆਵਾਜ਼ ਕਲੀਅਰ ਆਏਗੀ। ਆਜੋ ਆਜੋ, ਦੱਸੋ, ਦਿਖਾਓ ਆਪਣੇ ਡਿਜ਼ਾਈਨ ਜਿਹੜੇ ਤੁਸੀਂ ਤਿਆਰ ਕੀਤੇ ਆ, ਉਹ ਸਾਨੂੰ ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿਖਾਏ ਜਾਣ। ਕਾਕਾ ਪਰੇ ਹੋ ਪੁੱਤ, ਦੋਵੇਂ ਕੱਢ ਲਓ, ਦੋਵੇਂ ਕੱਢ ਲਓ। ਇਹ ਕਿਹੜਾ ਗੁੱਡਾ ਭੈਣੇ?
ਇਹ ਤਾਵੀ ਗੁੱਡਾ ਵਾ।
ਇਹਨੂੰ ਤਾਵਾ ਗੁੱਡਾ ਕਹਿੰਦੇ ਜੀ। ਤਾਵਾ ਕਿਉਂ ਕਹਿੰਦੇ ਇਹਨੂੰ ਪਤਾ?
ਇਹਦਾ ਖਾਸ ਨਹੀਂ ਪਤਾ, ਬਟ ਇਹ ਜਿਹੜੀ ਗੁੱਡੀ ਆ ਇਹ ਥੋੜੀ ਵੱਡੇ ਚ ਆ ਜਾਂਦੀ ਆ।
ਹੂੰ, ਵੱਡੇ ਚ ਆ ਜਾਂਦੀ ਹੈ,
ਹਾਂਜੀ, ਇਹਨੂੰ ਏਦਾਂ ਥੋੜਾ ਨਾਮ ਦਿੱਤਾ ਜਾਂਦਾ ਪੌਣੀ ਵਾਲਾ, ਤੇ ਜਾਂ ਇਸ ਤੋਂ ਵੱਡੀ ਤਾਵੀ ਵਾਲਾ ਦਾ ਡੇਢ ਤਾਵੀ ਵਾਲਾ ਵੀ ਕਿਹਾ ਜਾਂਦਾ।
ਪੌਣੀ ਵਾਲਾ। ਅੱਛਾ, ਜਿਸ ਤਰ੍ਹਾਂ ਇਹਦੇ ਵਿੱਚ ਡਿਜ਼ਾਈਨ ਅਲੱਗ-ਅਲੱਗ ਆ, ਇਹਨਾਂ ਦੇ ਸਾਈਜ਼ ਜਿਹੜੇ ਉਹ ਵੀ ਅਲੱਗ-ਅਲੱਗ ਹੁੰਦੇ ਆ?
ਹਾਂਜੀ, ਸਾਈਜ਼ ਵੀ ਅਲੱਗ ਅਲੱਗ ਹੁੰਦੇ।
ਸਾਈਜ਼ ਵੀ ਅਲੱਗ-ਅਲੱਗ ਹੁੰਦੇ ਆ।
ਹਾਂਜੀ, ਸਭ ਤੋਂ ਛੋਟੀ ਗੁੱਡੀ ਵਗੈਰਾ ਤੇ ਸਭ ਤੋਂ ਛੋਟੀ ਆਹ ਵਾਲੀ, ਇਹ ਵੀ ਥੋੜੀ ਵੱਡੀ ਚ ਨਹੀਂ, ਸਭ ਤੋਂ ਛੋਟੀ ਗੁੱਡੀ ਆਹ ਆ ਜਾਂਦੀ ਆ।
ਤੇ ਦਿਖਾਓ ਦਿਖਾਓ ਜੀ।
ਇਹ ਸਭ ਤੋਂ ਛੋਟੀ ਗੁੱਡੀ ਆ।
ਸਭ ਤੋਂ ਛੋਟੀ ਗੁੱਡੀ ਹੈ, ਇਹਨੂੰ ਕੀ ਕਹਿੰਦੇ ਆ ਜੀ?
ਹਾਂਜੀ, ਇਹਨੂੰ ਚਾਲੀ ਵਾਲੀ ਗੁੱਡੀ ਕਹਿੰਦੇ ਆ।
ਚਾਲੀ ਵਾਲੀ ਗੁੱਡੀ। ਇਸ ਚਾਲੀ ਮਤਲਬ ਸਾਈਜ਼,
ਹਾਂਜੀ ਹਾਂਜੀ, ਮਤਲਬ ਛੋਟੀ ਚ ਆ ਜਾਂਦੀ, ਫਿਰ ਇਹਨੂੰ ਚਾਲੀ ਵਾਲੀ ਕਹਿੰਦੇ ਆ।
ਇਹਨੂੰ ਚਾਲੀ ਵਾਲੀ ਤੇ ਇਹਨੂੰ
ਇਹਨੂੰ ਤਾਵੀ ਵਾਲੀ ਕਹਿੰਦੇ ਆ।
ਤਾਵੀ ਵਾਲੀ। ਤੇ ਇਹ ਇਹ ਵੀ ਤੁਸੀਂ ਤਿਆਰ ਕੀਤੇ ਆ?
ਹਾਂਜੀ, ਇਹ ਸਭ ਤੋਂ ਵੱਡੀ ਆ, ਹਾਂਜੀ, ਅਸੀਂ ਤਾਂ ਤਿਆਰ।
ਤੇ ਕਟਿੰਗ ਕੁਟਿੰਗ ਸਾਰੇ ਆਪ ਕਰ ਲੈਂਦੇ ਹੋ? ਤੇ ਤੁਸੀਂ ਛੋਟੀ ਉਮਰ 'ਚ ਕਿੱਥੋਂ ਸਿੱਖ ਲਿਆ ਕੰਮ?
ਹਾਂਜੀ, ਆਪ ਹੀ। ਇਹ ਬਸ ਸਾਡੇ ਤੋਂ ਪਹਿਲਾਂ ਵੱਡੇ ਕਰਦੇ ਸੀਗੇ।
ਪਹਿਲਾਂ ਵੱਡੇ ਕਰਦੇ ਸੀ।
ਹਾਂਜੀ, ਤੇ ਉਸ ਤੋਂ ਬਾਅਦ ਨਾਲ ਵੇਖ ਵੇਖ ਕੇ ਆਪ ਵੀ ਜਾ ਸਿੱਖੀ ਆ, ਬਸ ਆਪਾਂ ਹੁਣ।
ਅੱਛਾ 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 ਅੱਛਾ। ਤੇ ਹੁਣ ਜਿਹੜਾ ਗੁੱਡਾ ਸਭ ਤੋਂ ਜ਼ਿਆਦਾ ਪਸੰਦ ਕੀਤਾ ਜਾਂਦਾ ਨੌਜਵਾਨਾਂ ਵੱਲੋਂ, ਉਹ ਕਿਹੜਾ ਗੁੱਡਾ ਹੈ?
ਇਹੀ ਆ ਬਸ, ਜਿਹਨੂੰ ਕਨੇਡਾ ਵਗੈਰਾ ਬੋਲਦੇ ਆ, ਕਨੇਡਾ ਗੁੱਡੀ ਬੋਲਦੇ ਆ ਨਾ।
ਜ਼ਿਆਦਾਤਰ ਹੀ ਹੈ। ਅੱਛਾ, ਇਹਨੂੰ ਕੈਨੇਡਾ ਗੁੱਡੀ ਕਹਿੰਦੇ। ਲਓ ਜੀ, ਆਹ ਕੈਨੇਡਾ ਗੁੱਡੀ ਦੇਖ ਲਓ ਭਾਈ, ਆਪਾਂ ਕੈਮਰੇ ਦੇ ਲਾਗੇ ਕਰਕੇ ਦਿਖਾ ਦਈਏ।
ਹਾਂਜੀ।
ਇਹ ਕੈਨੇਡਾ ਗੁੱਡੀ ਹੈ। ਕੈਨੇਡਾ ਦਾ ਨਜ਼ਾਰਾ ਤੁਸੀਂ ਇੱਥੇ ਹੀ ਲੈ ਸਕਦੇ ਹੋ। ਆਪਾਂ ਹੋਰ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਾਂ। ਬਹੁਤ ਬਹੁਤ ਧੰਨਵਾਦ ਭੈਣੇ ਸਾਡੇ ਨਾਲ ਗੱਲ ਕਰਨ। ਸੋ ਬੱਚੇ ਬਹੁਤ ਸੋਹਣਾ ਕੰਮ ਕਰ ਕਰ ਇੱਥੇ ਕਰ ਕਰ ਰਹੇ ਨੇ ਤੇ ਆਪਾਂ ਕੁਝ ਹੋਰ ਵੀਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਇੱਕ ਤਸਵੀਰ ਸਾਰੀ ਦਿਖਾ ਦਿਓ ਵਾਰ-ਵਾਰ ਕਿ ਆਹ ਲਓ ਜੀ, ਡੇਢ ਤਾਵੀ ਗੁੱਡਾ।
ਇਹ ਡੇ- ਡੇਢ ਤਾਵੀ ਹੈ ਜੀ।
ਇਹ ਡੇਢ ਤਾਵੀ, ਇਹਨੂੰ ਡੇਢ ਤਾਵੀ ਕਹਿੰਦੇ ਜੀ।
ਹਾਂਜੀ, ਡੇਢ ਦਾ।
ਤਾਵੀ ਮਤਲਬ ਕੀ ਹੁੰਦਾ?
ਇੱਕ ਪੂਰੇ ਕਾਗਜ਼ ਦਾ ਹੁੰਦਾ, ਇਹ ਡੇਢ ਦਾ ਕਾਗਜ਼ ਦਾ ਵਾ ਵੇਖੋ।
ਅੱਛਾ, ਕਾਗਜ਼ ਨੂੰ ਤਾਵੀ ਕਹਿੰਦੇ ਹੋ।
ਹਾਂਜੀ, ਜੇ ਤੇ ਇੱਕ ਤੇ ਕਾਗਜ਼ ਦਾ ਹੋਵੇ ਉਹਨੂੰ ਤਾਵੀ ਦਾ, ਜਿਹੜਾ ਡੇਢ ਕਾਗਜ਼ ਦਾ ਦੋ ਦਾ, ਜਿਹੜਾ ਦੋ ਕਾਗਜ਼ ਦਾ ਉਹਨੂੰ ਦੋ ਤਾਵੀ।
ਅੱਛਾ ਅੱਛਾ, ਇਹਦਾ ਕੋਈ ਸੱਚਾ ਸੁੱਚਾ ਤਿਆਰ ਕੀਤਾ ਹੁੰਦਾ ਪਹਿਲਾਂ, ਮਿਣਤੀ ਮੁਣਤੀ ਕੋਈ?
ਆਪ ਬਣਾਉਣਾ ਪੈਂਦਾ ਜੀ ਫਿਰ।
ਅੱਛਾ, ਮਿਣਤੀ ਆਪ ਤਿਆਰ ਕਰਦੇ ਹੋ।
ਹਾਂਜੀ, ਸਾਲ ਦੋ ਸਾਲ ਲਾਉਣੇ ਪੈਂਦੇ ਆ ਜੀ ਦਸ ਸਾਲ।
ਇੰਚਾਂ ਦੇ ਵਿੱਚ ਕਿੱਦਾਂ ਮਿਣਦੇ ਹੋ ਇਹਨੂੰ?
ਇਹ ਫੀਤਾ ਰੱਖਿਆ ਹੁੰਦਾ ਹੈ।
ਫੀਤਾ।
ਹਾਂਜੀ,
ਤੇ ਫੀਤਾ ਕਿੰਨੇ ਕਿੰਨੇ ਇੰਚ ਦਾ? ਇਹ ਕਿੰਨੇ ਇੰਚ ਦਾ ਹੋਊਗਾ?
ਇਹ ਹੋਊਗਾ ਕੋਈ ਢਾਈ ਕੁ ਫੁੱਟ ਦਾ ਤੀਰ ਇਹਦਾ।
ਢਾਈ ਫੁੱਟ ਦਾ। ਢਾਈ ਫੁੱਟ ਹਰ ਸਾਰੇ ਬੰਨੇ ਢਾਈ ਫੁੱਟ।
ਹਾਂਜੀ।
ਤੋ ਇਹ ਫੀਤੇ ਦੇ ਨਾਲ ਵੀ ਇਸ ਦੀ ਮਿਣਤੀ ਜਿਹੜੀ ਉਹ ਕੀਤੀ ਜਾਂਦੀ ਹੈ। ਵਧੀਆ ਕਾਗਜ਼ ਦੇ ਨਾਲ ਤੀਲ ਲੱਗਦੀ ਹੈ, ਜਿਹੜੀ ਬਾਂਸ ਦੀ ਤੀਲ ਕੱਟੀ ਹੁੰਦੀ ਹੈ ਉਹ ਲੱਗਦੀ ਹੈ, ਲੇਵੀ ਲੱਗਦੀ ਹੈ। ਬਹੁਤ ਮਿਹਨਤ ਦਾ ਕੰਮਕਾਰ ਹੈ ਤੇ ਆਪਾਂ ਉਡਾਉਣ ਲੱਗੇ ਮਿੰਟ ਨਹੀਂ ਲਾਉਂਦੇ ਬੱਚੇ। ਜਦੋਂ ਉੱਡਦੀ ਗੁੱਡੀ ਜਿਹੜੀ ਬੋ ਹੋਈ ਗੁੱਡੀ ਲੁੱਟਣ ਜਾਂਦੇ ਨਾ ਤੇ ਬੱਚੇ ਪਾੜ ਕੇ ਬਿਲਕੁਲ ਸੱਤਿਆਨਾਸ਼ ਕਰ ਦਿੰਦੇ ਆ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਮਿਹਨਤ ਦੇ ਨਾਲ ਇਹ ਗੁੱਡੇ ਤਿਆਰ ਕੀਤੇ ਜਾਂਦੇ। ਕੁਝ ਹੋਰ ਤਸਵੀਰਾਂ, ਬਹੁਤ ਸਾਰੀਆਂ ਤਸਵੀਰਾਂ ਦੇ ਨਾਲ ਇੱਕ ਤਸਵੀਰ ਹੈ ਵੀ ਬਹੁਤ ਜ਼ਰੂਰੀ ਹੈ ਕਿਉਂਕਿ ਸਰਦੀ ਦਾ ਮੌਸਮ ਹੈ ਤੇ ਇਸ ਵੇਲੇ ਤਾਪਮਾਨ ਜਿਹੜਾ ਬਿਲਕੁਲ ਡਾਊਨ ਆ ਚੱਲ ਰਿਹਾ ਤੇ ਲੋਕ ਅੱਗ ਦਾ ਵੀ ਸਹਾਰਾ ਲੈ ਰਹੇ ਨੇ। ਪਲਾਸੌਰ ਪਿੰਡ ਦੇ ਵਿੱਚ ਅੱਜ ਬਹੁਤ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕੁਝ ਲੋਕ ਤਾਂ ਗੁੱਡੀਆਂ ਤਿਆਰ ਕਰ ਰਹੇ ਨੇ, ਪਰ ਕੁਝ ਲੋਕ ਵਿਹਲੇ ਬਹਿ ਕੇ ਅੱਗ ਵੀ ਸੇਕ ਰਹੇ ਨੇ, ਅੱਗ ਦਾ ਵੀ ਆਨੰਦ ਮਾਣ ਰਹੇ ਨੇ। ਹਰ ਇੱਕ ਚੀਜ਼ ਤੁਹਾਨੂੰ ਕੱਲੀ ਕੱਲੀ ਤਸਵੀਰ ਦਿਖਾਵਾਂਗੇ। ਆਜੋ ਆਪਾਂ ਕਾਰੀਗਰ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਬਹੁਤ ਸਾਰੀਆਂ ਗੁੱਡੀਆਂ ਦੇ ਡਿਜ਼ਾਈਨ ਤੁਹਾਨੂੰ ਜਿਹੜੇ ਆ ਉਹ ਅੱਜ ਦਿਖਾਵਾਂਗੇ। ਮੈਂ ਇਸ ਵੇਲੇ ਪਹੁੰਚ ਗਿਆ ਕਾਰੀਗਰ ਦੇ ਘਰ ਦੇ ਵਿੱਚ ਤੇ ਸਭ ਤੋਂ ਵੱਡਾ ਕਾਰੋਬਾਰ ਇਹਨਾਂ ਦਾ ਹੀ ਹੈ ਤੇ ਸਭ ਤੋਂ ਵੱਡਾ ਕਾਰੋਬਾਰ ਦੇ ਨਾਲ ਨਾਲ ਆਪਾਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਨਾਲ ਨਾਲ ਜਾਣਕਾਰੀ ਦੇਵਾਂਗੇ ਕਿਹੜੀ ਕਿਹੜੀ ਚੀਜ਼ ਇੱਥੇ ਵਰਤੀ ਜਾਂਦੀ ਹੈ। ਸੋ ਦੋਸਤੋ, ਇਸ ਵੇਲੇ ਵੀਰ ਭਗਵਾਨ ਸਿੰਘ ਮੇਰੇ ਨਾਲ ਹੈ। ਸਭ ਤੋਂ ਵੱਡਾ ਕਾਰੋਬਾਰ ਹੈ ਇਹਨਾਂ ਦਾ ਇਸ ਪਿੰਡ ਦੇ ਵਿੱਚ ਤੇ ਪਲਾਸੌਰ ਪਿੰਡ ਦੇ ਵਿੱਚ ਜਿੰਨੇ ਵੀ ਕਾਰੀਗਰ ਕੰਮ ਕਰਦੇ ਨੇ, ਜ਼ਿਆਦਾਤਰ ਪੰਜਾਹ ਪਰਸੈਂਟ ਜਿਹੜੇ ਆ ਇਹਨਾਂ ਦੇ ਆਪਣੇ ਕਾਰੀਗਰ ਨੇ। ਘਰ ਘਰ ਦੇ ਵਿੱਚ ਬੱਚੇ, ਬਜ਼ੁਰਗ, ਮਾਤਾਵਾਂ ਕੰਮ ਕਰਦੇ ਨੇ। ਆਪਾਂ ਕਰਦੇ ਵੀਰ ਦਾ ਸਵਾਗਤ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਚੱਲ ਰਿਹਾ ਫਿਰ ਕਾਰੋਬਾਰ?
ਬਹੁਤ ਵਧੀਆ ਜੀ, ਬਾਬੇ ਦੀ ਕਿਰਪਾ ਜੀ।
ਜੀ।
ਆਪਾਂ ਹਰ ਤਰ੍ਹਾਂ ਦੀ ਗੁੱਡੀ ਬਣਾਈ ਦੀ ਹੈ ਜੀ, ਨਵੇਂ ਤੋਂ ਨਵਾਂ ਡਿਜ਼ਾਈਨ ਆਪਣੇ ਕੋਲ ਤਿਆਰ ਹੁੰਦਾ ਵਾ, ਮਿਲਦਾ ਵੀ ਆ।
ਹੂੰ ਹੂੰ ਹੂੰ
ਜਿਹੜੇ ਆਪਣੇ ਪਿੰਡਾਂ ਚੋਂ ਲੋਕ ਆਪਣੇ ਕੋਲ ਵੀਰ ਭਰਾ ਵੀ ਆਪਣੇ ਆਉਂਦੇ ਆ, ਸੱਜਣ ਮਿੱਤਰ ਬੇਲੀ, ਉਹ ਆਂਦੇ ਵੀਰ ਜਿਹੜੀ ਵੀ ਚੀਜ਼ ਨੂੰ ਤੂੰ ਤਿਆਰ ਕੀਤੀ ਨੂੰ ਉਹ ਦਿਓ।
ਹੂੰ ਹੂੰ ਹੂੰ
ਜਦੋਂ ਅਸੀਂ ਦੇ ਕੇ ਤਿਆਰ ਕਰਕੇ ਅਸੀਂ ਦਿੰਦੇ ਆ, ਬਹੁਤ ਖੁਸ਼ ਹੁੰਦੇ ਆ।
ਜੀ।
ਆਪਣੇ ਕੋਲ ਮੁੰਡੇ ਆਉਂਦੇ ਆ।
ਹੂੰ
ਆਪਣਾ ਨਾਮ ਮਸ਼ਹੂਰ ਆ, ਭਗਵਾਨ ਸਿੰਘ ਗਾਨੂ ਗੁੱਡੀਆਂ ਵਾਲਾ ਮਸ਼ਹੂਰ ਆ।
ਅੱਛਾ ਅੱਛਾ ਅੱਛਾ।
ਆਲ ਵਰਲਡ 'ਚ ਆਪਣਾ ਨਾਂ ਚੱਲਣ ਦਿਆ ਵਾ।
ਕਿੰਨੇ ਕੁ ਚਿਰ ਤੋਂ ਤੁਸੀਂ ਗੁੱਡੀਆਂ ਦਾ ਕੰਮ ਕਰ ਰਹੇ ਹੋ?
ਇਹ ਸਰ ਜੀ ਵੇਖੋ, ਅਸੀਂ ਤੇ ਸਾਡਾ ਜੱਦੀ ਪੁਰਖੀ ਕੰਮ ਇਹ ਗੁੱਡੀਆਂ ਦਾ ਹੀ ਚੱਲਦਾ ਆਉਂਦਾ ਵਾ।
ਹੂੰ ਹੂੰ
ਸਾਡੀ ਇਹ ਰੋਟੀ ਆ ਗੁੱਡੀ। ਅਸੀਂ ਤੇ ਸਾਡੇ ਨਿੱਕੇ ਨਿੱਕੇ ਬੱਚੇ ਆਪਣੇ ਬੱਚਿਆਂ ਤੱਕ, ਮੁੰਡਿਆਂ ਤੱਕ ਸਾਰੇ ਸਭ ਗੁੱਡੀ ਦੇ ਵਿੱਚ ਮੰਨ ਲਓ ਇਹ ਤਿਆਰੀ ਕਰਦੇ ਆ, ਆਪਾਂ ਗੁੱਡੀਆਂ ਬਣਾਈ ਦੀਆਂ ਜੀ।
ਹੂੰ ਅੱਛਾ ਅੱਛਾ ਅੱਛਾ।
ਫੇਰ ਵੇਖੋ ਅਸੀਂ ਕਾਰੀਗਰ ਲਾਏ ਆ ਪਿੰਡ ਦੇ ਵਿੱਚ ਆਪਣੇ।
ਹੂੰ ਹੂੰ ਨਹੀਂ ਨਹੀਂ, ਇਹ ਮੈਂ ਇੱਕ ਸਵਾਲ ਮੇਰਾ ਇਹ ਸੀ ਵੀ ਤੁਹਾਡੇ ਕੋਲ ਇਹ ਕਲਾ ਕਿੱਥੋਂ ਆਈ, ਤੁਸੀਂ ਕਿੱਥੋਂ ਸਿੱਖੀ?
ਤੇ ਕਲਾ ਜੀ, ਇਹ ਕਲਾ ਆਪਣੇ ਮਾਂ ਪਿਓ ਤੋਂ ਆਈ ਹੈ ਜੀ।
ਅੱਛਾ ਅੱਛਾ, ਪਹਿਲਾਂ ਮਾਤਾ ਪਿਤਾ ਕਰਦੇ ਸੀ।
ਹਾਂਜੀ, ਪਹਿਲਾਂ ਸਾਡੇ ਮਾਤਾ ਪਿਤਾ ਕਰਦੇ ਹੁੰਦੇ ਸੀ।
ਅੱਛਾ ਅੱਛਾ।
ਕਿਉਂ ਇਹ ਵਕਤ ਮਾਤਾ ਦੀ ਦੀ ਹੁਣ ਹੋ ਗਈ ਆ ਡੈਥ, ਸਾਨੂੰ ਉਹ ਗੁਣ ਦੇ ਕੇ ਗਏ ਆ ਜੀ ਮਾਤਾ ਸਾਡੀ।
ਅੱਛਾ ਅੱਛਾ। ਅੱਛਾ ਅੱਛਾ।
ਉਹਨਾਂ ਨੂੰ ਰੋਟੀ ਤੇ ਲਾਇਆ, ਉਹ ਬਣਾਉਂਦੇ ਸੀ।
ਹੂੰ
ਅਸੀਂ ਛੋਟੇ ਜਿਹੇ ਜਦੋਂ ਗੁੱਡੀ ਤੇ ਲੈਣ ਦੇ ਵਿੱਚ ਇਹ ਚ ਪਏ ਆ, ਤੇ ਸਾਡੀ ਹੁਣ ਉਮਰ ਵੀ ਘੱਟੋ ਘੱਟ ਚਾਲੀ ਪੰਤਾਲੀ ਸਾਲ ਉਮਰ ਸਾਡੀ ਹੋ ਗਈ ਆ।
ਹੂੰ ਜੀ ਜੀ।
ਉਦੋਂ ਦੇ ਅਸੀਂ ਗੁੱਡੀਆਂ ਵੀ ਬਣਾਉਂਦੇ ਆ ਜੀ, ਜਾਣੀ ਕਿ ਜੋ ਏਡੇ।
ਜੀ ਜੇ ਆਪਾਂ ਇਹਦੇ ਮਟੀਰੀਅਲ ਦੀ ਗੱਲ ਕਰੀਏ ਵੀ ਜਿਹੜਾ ਕਾਗਜ਼ ਤੁਸੀਂ ਲਿਆਉਂਦੇ ਹੋ, ਸਿੱਟੀਆਂ ਲਿਆਉਂਦੇ ਹੋ, ਜਿਹੜੀਆਂ ਤੀਲਾਂ ਲੱਗਦੀਆਂ, ਇਹ ਇਹ ਕਿੱਥੋਂ ਲਿਆਉਂਦੇ ਸਾਰਾ ਕੁਝ?
ਹਾਂਜੀ, ਵਾਂਸ ਹੁੰਦਾ, ਵਾਂਸ। ਹਾਂਜੀ, ਇਹ ਲਿਆਈਦਾ ਜੀ ਆਪਣੇ ਸਾਡੇ ਬਾਊ ਆ ਜੀ ਅੰਮ੍ਰਿਤਸਰ।
ਅੰਮ੍ਰਿਤਸਰ।
ਹਾਂਜੀ, ਅੰਮ੍ਰਿਤਸਰੋਂ ਲਿਆਈਦਾ ਬਾਊ ਆਪਣੇ ਕੋਲ ਜੀ।
ਇਹ ਸਾਰਾ ਮਿਲ ਜਾਂਦਾ ਮਟੀਰੀਅਲ ਉਹਨਾਂ ਤੋਂ?
ਹਾਂਜੀ, ਸਾਰਾ ਕੁਝ ਜੋ ਵੀ ਸਾਡੇ ਬਾਊਆਂ ਕੋਲ ਮਿਲਦਾ ਜੀ।
ਹੂੰ ਤੇ ਜੇ ਆਪਾਂ ਗੱਲਬਾਤ ਕਰੀਏ ਜਿਸ ਤਰ੍ਹਾਂ ਵੀ ਕੋਈ ਆਰਡਰ ਤੇ ਵੀ ਤੁਹਾਡੇ ਤੋਂ ਬਣਾਉਂਦਾ ਕੋਈ ਦੋ ਹਜ਼ਾਰ ਗੁੱਡੀ, ਪੰਜ ਹਜ਼ਾਰ ਗੁੱਡੀ?
ਹਾਂਜੀ, ਉੱਥੋਂ। ਹਾਂਜੀ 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 ਹਾਂਜੀ, ਜੋ ਵੀ ਕੋਈ ਆਰਡਰ ਤੇ ਜਿਸਨੇ ਵੀ ਗੁੱਡੀ ਆਪਣੇ ਕੋਲ ਹਜ਼ਾਰ, ਦੋ ਹਜ਼ਾਰ, ਚਾਰ ਹਜ਼ਾਰ, ਕਿਸੇ ਨੇ ਜਿੰਨੀ ਵੀ ਲੈਣੀ ਆ, ਉਹ ਆਪਣੇ ਸੰਪਰਕ ਕਰ ਸਕਦਾ ਵਾ।
ਹੂੰ ਹੂੰ
ਆਪਣੇ ਕੋਲ ਗੁੱਡੀ ਜਿਹੜੀ ਮਰਜ਼ੀ ਕੋਈ ਆਖੇ ਤਿਆਰ ਕਰਕੇ ਦੇ ਦੇਈਦੀ ਆ।
ਅੱਛਾ, ਤੁਹਾਡੇ ਕੋਲ ਜ਼ਿਆਦਾ ਦੁਕਾਨਾਂ ਵਾਲੇ ਆਉਂਦੇ ਕਿ ਜਾਂ ਪਰਚੂਨ ਵਾਲੇ ਵੀ ਆਉਂਦੇ ਆ?
ਨਹੀਂ, ਦੁਕਾਨਾਂ ਵਾਲੇ ਵੀ ਆਉਂਦੇ, ਪਰਚੂਨ ਵਾਲੇ ਵੀ ਆ, ਤੇ ਜਿਹੜੇ ਖਾਸ ਕਰਕੇ ਆਪਣੇ ਸਰੋਤੇ ਆ, ਡੋਨ ਵਾਲੇ ਵੀਰ ਆ, ਪਿੰਡਾਂ ਚੋਂ, ਸ਼ਹਿਰਾਂ ਚੋਂ, ਕਿਤੋਂ ਵੀ ਲਾ ਲਓ, ਮੰਨ ਲਓ ਦੂਰੋਂ ਦੂਰੋਂ ਤੱਕ, ਹਰੀਕੇ ਲਾ ਲਓ, ਬਿਆਸ ਲਾ ਲਓ, ਜਲੰਧਰ ਲਾ ਲਓ, ਦੂਰੋਂ ਦੂਰੋਂ ਸਭ ਹਰ ਚਾਰੇ ਪਾਸੇ ਮੰਨ ਲਓ ਗੁੱਡੀ ਆਪਣੇ ਮਿਲਦੀ ਤੇ।
ਹੂੰ ਹੂੰ ਅੱਛਾ ਅੱਛਾ। ਜਲੰਧਰ ਤੱਕ ਤੁਹਾਡੀਆਂ ਗੁੱਡੀਆਂ ਜਾਂਦੀਆਂ ਨੇ?
ਹਾਂਜੀ, ਜਲੰਧਰ ਤੱਕ, ਜੰਮੂ ਤੱਕ ਜਾਂਦੀ ਆ ਆਪਣੀ ਗੁੱਡੀ ਜੀ।
ਵਾਹ।
ਲੁਧਿਆਣੇ ਵੀ ਜਾਂਦੀ ਆ, ਫਿਰੋਜ਼ਪੁਰ ਵੀ ਜਾਂਦੀ ਆ।
ਹੂੰ ਵਾਹ ਜੀ ਵਾਹ।
ਹਾਂਜੀ, ਹਰ ਤਰ੍ਹਾਂ ਦੇ ਸ਼ਹਿਰਾਂ 'ਚ ਆਪਣੀ ਗੁੱਡੀ ਜਾਂਦੀ ਆ।
ਜੀ, ਇਹ ਫਿਰ ਕਿੱਦਾਂ ਤੁਹਾਡੇ ਨਾਲ ਉਹ ਕੰਟੈਕਟ ਕਰਦੇ ਨੇ, ਪਹਿਲਾਂ ਆਰਡਰ ਦੇ ਦਿੰਦੇ ਨੇ ਤੁਹਾਨੂੰ?
ਫਿਰ ਹਾਂਜੀ, ਪਹਿਲਾਂ ਸਾਨੂੰ ਫੋਨ ਕਰਦੇ ਆ, ਇੰਨੀ ਗੁੱਡੀ ਤਿਆਰ ਕਰ ਦਿਓ, ਇੰਨੀ ਕਰ ਦੇ ਦੀ, ਤਿਆਰ ਦੇ ਦੇਈਦੀ ਹੈ ਜੀ।
ਅੱਛਾ ਅੱਛਾ।
ਹਾਂਜੀ, ਜਿੰਨੀ ਮਰਜ਼ੀ ਗੁੱਡੀ ਕੋਈ ਮੰਗੇ ਆਪਾਂ ਦੇ ਦੇ ਸਕਦੇ ਹਾਂ।
ਹੂੰ ਇੱਕ ਖੁਸ਼ੀਆਂ ਦਾ ਤਿਉਹਾਰ ਹੈ ਸਾਡਾ ਇਹ ਆਪਣਾ ਲੋਹੜੀ ਦਾ ਤਿਉਹਾਰ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਲੋਹੜੀ ਦਾ ਤਿਉਹਾਰ ਹੈ ਜੀ। ਇਹ ਸ਼ੌਕ ਹੈ ਜੀ ਮੁੰਡਿਆਂ ਨੂੰ ਬਹੁਤ ਪਤੰਗਾਂ ਚੜਾਉਣ ਦਾ ਜੀ।
ਹੂੰ
ਬਹੁਤ ਵਧੀਆ ਗੱਲ ਹੈ ਜੀ, ਅਸੀਂ ਤਾਂ ਆਨੇ ਆ ਬਹੁਤ ਵਧੀਆ ਤਿਉਹਾਰ ਆ। ਜਿਹੜਾ ਆਪਣੀ ਡੋਰ ਹੈ ਚਾਈਨਾ ਦੀ, ਉਹ ਤੇ ਜ਼ਰੂਰ ਪਾਬੰਦੀ ਲਾਈ ਜਾਵੇ।
ਹੂੰ ਮੈਂ ਉਹ- ਮੇਰਾ ਸਵਾਲ ਵੀ ਅਗਲਾ ਇਹੋ ਵੀ ਚਾਈਨਾ ਦੀ ਡੋਰ ਤੇ ਕੀ ਸਰਕਾਰ ਨੇ ਪਾਬੰਦੀ ਲਾਈ ਹੈ, ਤੇ ਕੀ ਉਹਦੇ ਨਾਲ ਕੋਈ ਤੁਹਾਡੇ ਕਾਰੋਬਾਰ 'ਚ ਕੋਈ ਫਰਕ ਪਿਆ ਵੀ ਮੁੰਡਿਆਂ ਨੇ ਘੱਟ ਤੇ ਨਹੀਂ ਖਰੀਦਣ ਦੀ ਕੋਸ਼ਿਸ਼ ਕੀਤੀ ਇੱਥੇ?
ਹਾਂਜੀ। ਨਹੀਂ ਜੀ, ਸਾਡੇ ਵਾਸਤੇ ਕੋਈ ਫਰਕ ਨਹੀਂ ਹੈਗਾ। ਉੱਦਾਂ ਇਹਦੇ ਵਾਸਤੇ ਕੋਈ ਡੋਰ ਦੂਜੀ ਚਾਈਨਾ ਤੋਂ ਬਿਨਾਂ ਡੋਰ ਆਈ ਹੈ ਜੀ, ਉਹ ਬਹੁਤ ਵਧੀਆ ਦੀ ਆ, ਉਹ ਗੱਟੂ ਨੂੰ ਬਹੁਤ ਵਧੀਆ ਕੱਟਦੀ ਆ।
ਹੂੰ ਹੂੰ
ਸਾਡੇ ਬਾਊਆਂ ਨੇ ਕਰ ਦਿੱਤਾ, ਛੋਟੇ ਚਲਕੜੀ ਹੁੰਦੀ ਆ, ਕੋਈ ਪਿੰਨੇ ਹੁੰਦੇ, ਕੋਈ ਡੋਰ ਦੇ ਇਦਾਂ ਚਲਕੜੀਆਂ ਹੁੰਦੀਆਂ, ਉਹਨਾਂ ਵਾਸਤੇ ਡੋਰਾ ਚਲਾਈਏ, ਉਹ ਉਹ ਲਓ।
ਅੱਛਾ ਅੱਛਾ। ਹੂੰ ਹੁਣ ਹੈਗਾ ਕੋਈ ਪੀਸ ਤੁਹਾਡੇ ਕੋਲ ਡੋਰ ਦਾ ਪਿਆ?
ਨਹੀਂ ਜੀ, ਉਹ ਇਹ ਵਕਤ ਨਹੀਂ ਹੈਗਾ ਆਪਣਾ।
ਅੱਛਾ
ਹਾਂਜੀ, ਉਹ ਡੋਰਾ ਮੰਨ ਲਓ ਚੱਲ ਸਾਡੇ ਬਾਊਆਂ ਦੇ ਉਹ ਲਓ ਜੀ।
ਅੱਛਾ।
ਹਾਂਜੀ, ਉਹ ਬਹੁਤ ਵਧੀਆ ਜੀ, ਨਾ ਹੱਥ ਕੱਟਣਾ ਉਹਦੇ ਨਾਲ, ਨਾ ਕੁਛ ਵੀ ਨਹੀਂ ਹੋਣਾ।
ਹੂੰ ਉਹ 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 ਤਿਆਰ ਕਰ ਉਹ ਆਪਣਾ ਡੋਰ ਆਪ ਤਿਆਰ ਕਰਦੇ ਨੇ ਉਹ?
ਹਾਂਜੀ ਹਾਂਜੀ, ਉਹ ਆਪ ਹੀ ਤਿਆਰ ਕਰਦੇ ਜੀ ਉਹ।
ਅੱਛਾ ਅੱਛਾ।
ਹਾਂਜੀ ਹਾਂਜੀ
ਉਹ ਉਹ ਉਹਦਾ ਯਾਨੀ ਅਹ, ਉਹਦਾ ਤੋੜ ਆ ਜਿਹੜੀ ਆਪਾਂ ਚਾਈਨਾ ਡੋਰ ਵਾਲਾ।
ਹਾਂਜੀ, ਉਹਦਾ ਹਾਂ ਚਾਈਨਾ ਦਾ ਤੋੜ ਹੈ ਸਿਰਫ ਡੋਰ, ਬਿਲਕੁਲ ਕੱਚ ਕੁੱਚ ਬਹੁਤ ਵਧੀਆ ਲੱਗਾ ਉਹਦੇ ਵੰਡੇ ਗੱਟੂ ਵੰਡੇ। ਹੁਣ ਉਹ ਮੰਨ ਲਾ ਡੋਰ ਆ ਗਈ ਆ, ਉਹ ਗੱਟੂ ਦੇ ਵਿੱਚ ਹੀ ਆ ਗਈ ਉਹ ਵੀ।
ਹੂੰ ਹੂੰ ਹੂੰ
ਬਹੁਤ ਵਧੀਆ, ਕੋਈ ਸਰਕਾਰ ਵੱਲੋਂ ਕੋਈ ਉਹਤੇ ਪਾਬੰਦੀ ਨਹੀਂ ਹੋਊਗੀ, ਉਹ ਵਿਕੂਗੀ ਜੀ।
ਹੁਣ ਤੱਕ ਸਭ ਤੋਂ ਛੋਟੀ ਗੁੱਡੀ ਕਿੱਡੀ ਕੁ ਬਣਾ ਚੁੱਕੇ ਹੋ ਤੇ ਸਭ ਤੋਂ ਵੱਡੀ ਗੁੱਡੀ ਕਿੱਡੀ ਕੁ ਬਣਾ ਚੁੱਕੇ ਹੋ?
ਛੋਟੀ ਵੀ ਇੱਥੇ ਇੱਕ ਹੈਗੀ, ਛੋਟੀ ਤੋਂ ਲੈ ਕੇ ਬਸ ਕਾਫੀ ਵੱਡੀਆਂ ਆਪਾਂ ਤਿਆਰ ਤੱਕ ਕਰੀ ਦੀਆਂ, ਛੇ ਤਾਵਾ, ਤਿੰਨ ਤਾਵਾ, ਡੇਢ ਤਾਵਾ, ਤਾਵਾ, ਮੰਨ ਲਓ ਗੁੱਡੀਆਂ ਦੇ ਨਾਂ ਆ ਜੀ ਇਹ, ਛੋਟੀ ਗੁੱਡੀ ਤੋਂ ਲੈ ਕੇ ਚਾਲੀ ਵਾਲੀ।
ਹੂੰ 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 ਜਿਸ ਤਰ੍ਹਾਂ ਮੈਂ ਦੇਖ ਰਿਹਾ ਪਿੱਛੇ ਕੱਟ ਕੁੱਟ ਕੇ ਆਲਰੇਡੀ ਆ, ਇਹ ਕਟਿੰਗ ਵਗੈਰਾ ਆਪ ਹੀ ਕਰਦੇ ਹੋ ਸਾਰਾ ਕੁਝ?
ਹਾਂਜੀ ਹਾਂਜੀ, ਆ ਸਭ, ਹਾਂਜੀ ਸਭ, ਹਾਂਜੀ ਹਾਂਜੀ, ਆਪ ਹੀ ਤਿਆਰ ਕਰੀਦਾ, ਕਟਿੰਗ ਹੀ ਸਾਰੀ ਹੈ ਜੀ।
ਹੂੰ ਇੱਕ ਮੈਸੇਜ ਜ਼ਰੂਰ ਦਿਓ ਖੁਸ਼ੀਆਂ ਦੇ ਤਿਉਹਾਰ ਮਨਾਉਣ ਵਾਲੇ ਉਹਨਾਂ ਲੋਕਾਂ ਨੂੰ ਵੀ ਯਾਰ ਅਹ, ਆਪਾਂ ਇੱਕ ਤਾਂ ਝਗੜੇ ਤੋਂ ਬਚਣਾ, ਇੱਕ ਚਾਈਨਾ ਡੋਰ ਦਾ ਜ਼ਰੂਰ ਮੈਸੇਜ ਦਿਓ
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਹੈ ਜੀ, ਖੁਸ਼ੀ ਦਾ ਤਿਉਹਾਰ ਆਇਆ, ਬਹੁਤ ਵਧੀਆ। ਮੇਰੇ ਵੱਲੋਂ ਵਧਾਈਆਂ ਹੋਣ ਜੀ ਲੋਹੜੀ ਦੀਆਂ, ਖੁਸ਼ੀਆਂ ਖੁਸ਼ਹਾਲੀਆਂ ਨਾਲ ਲੋਹੜੀ ਆ ਵੇਖਣੀ ਆ ਆਪਣੇ ਮਿੱਤਰਾਂ ਨੇ, ਤੇ ਬਹੁਤ ਵਧੀਆ ਗੱਲ ਹੈ ਜੇ ਚਾਈਨਾ ਡੋਰ ਨਹੀਂ ਜੇ ਵਰਤਣੀ ਚਾਹੀਦੀ ਬਸ।
ਜੀ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਹਾਂਜੀ।
ਅਹ ਸੋ ਦੋਸਤੋ, ਇਹ ਨੇ ਵੀਰ ਭਗਵਾਨ ਸਿੰਘ ਜਿਨ੍ਹਾਂ ਦੇ ਨਾਲ ਆਪਾਂ ਤੁਹਾਨੂੰ ਗੱਲਬਾਤ ਕਰਾਈ। ਇੱਕ ਵਾਰੀ ਫੇਰ ਮੈਂ ਕਵਾਂਗਾ, ਤਸਵੀਰਾਂ ਜਿੰਨੀਆਂ ਵੀ ਦਿਖਾ ਦਈਏ ਓਨੀਆਂ ਹੀ ਥੋੜੀਆਂ ਨੇ। ਤੇ ਇੱਥੇ ਵੀਰ ਜੀ ਦਾ ਅੱਡਾ ਹੈ, ਇੱਥੇ ਸਾਰੀ ਕਟਿੰਗ ਵਗੈਰਾ ਕੀਤੀ ਜਾਂਦੀ ਹੈ ਤੇ ਅਹ, ਬਹੁਤ ਵਧੀਆ ਤਰੀਕੇ ਦੇ ਨਾਲ ਗੁੱਡੀਆਂ ਜਿਹੜੀਆਂ ਤਿਆਰ ਕੀਤੀਆਂ। ਪਲਾਸੌਰ ਪਿੰਡ ਹੈ ਜੀ, ਪਲਾਸੌਰ ਜ਼ਿਲ੍ਹਾ ਤਰਨਤਾਰਨ ਦਾ ਬਹੁਤ ਹੀ ਅਹ, ਛੋਟਾ ਜਿਹਾ ਪਿੰਡ ਹੈ ਤੇ ਲਗਭਗ ਸਾਰਾ ਪਿੰਡ ਹੀ ਇੱਥੇ ਗੁੱਡੀਆਂ ਜਿਹੜੀਆਂ ਉਹ ਤਿਆਰ ਕਰਦਾ ਹੈ ਤੇ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਗੁੱਡੀ ਤੁਹਾਨੂੰ ਇੱਥੇ ਤਿਆਰ ਪਰ ਤਿਆਰ ਮਿਲੇਗੀ। ਲੋਹੜੀ ਦਾ ਤਿਉਹਾਰ ਹੈ ਦੋਸਤੋ, ਤੇ ਜ਼ਰੂਰ ਇਸ ਚੀਜ਼ ਨੂੰ ਵੀ ਨੋਟ ਕਰਨਾ ਕਿ ਆਪਾਂ ਕਿਸੇ ਦਾ ਨੁਕਸਾਨ ਨਹੀਂ ਕਰਨਾ। ਚਾਈਨਾ ਡੋਰ ਬਿਲਕੁਲ ਨਹੀਂ ਵਰਤਣੀ, ਆਮ ਧਾਗੇ ਵਾਲੀ ਡੋਰ ਵਰਤੋ। ਪਹਿਲਾਂ ਵੀ ਜੀ ਆਹ ਦੇਖੋ ਇੱਕ ਅ, ਵੱਖਰਾ ਜਿਹਾ ਡਿਜ਼ਾਈਨ ਹੈ ਜੀ, ਇਹ ਸਟਾਰ ਗੁੱਡਾ ਜੀ, ਦੇਖੋ
ਆ ਛੋਟੀ ਤੋਂ ਛੋਟੀ ਸਟਾਰ ਹੈ ਗੁੱਡਾ ਜੀ, ਇਹ ਛੋਟੇ ਤੋਂ ਛੋਟਾ ਤਿਆਰ ਕਰੀਦਾ, ਜੋ ਮਰਜ਼ੀ ਇਹ ਚ ਭਰ ਲਈਦਾ। ਆਹ ਵੇਖੋ, ਬਹੁਤ ਵਧੀਆ, ਇਹ ਤੋਂ ਵੱਡਾ ਵੀ ਮਿਲਦਾ ਸਟਾਰ ਗੁੱਡਾ।
ਜੀ।
ਇਹ ਆਪਣੇ ਲੜਕੇ ਨੇ ਬਣਾਇਆ ਛੋਟੇ ਨੇ, ਬਹੁਤ ਦਿਮਾਗ ਉਹਦਾ ਆਪਣੇ ਮੁੰਡੇ ਦਾ, ਹਰ ਤਰ੍ਹਾਂ ਦੀ ਗੁੱਡੀ ਬਣਾ ਲਈਦੀ ਆ, ਡਿਜ਼ਾਈਨ ਵੱਖੋ ਵੱਖ।
ਜੀ ਜੀ ਜੀ।
ਜਿੰਨੇ ਵੀ ਆਪਣੇ ਸਰੋਤੇ ਆਣ ਕੇ ਆਪਣੇ ਨਾਲ ਕਨੈਕਟ ਕਰੋ, ਗੁੱਡੀ ਹਰ ਤਰ੍ਹਾਂ ਦੀ।
ਇਹ ਚ ਵੱਡਾ ਵੀ ਹੈਗਾ ਕੋਈ ਵੱਡਾ ਪੀਸ ਹੈਗਾ ਦਿਖਾ ਦਿਓ।
ਹਾਂ, ਵੱਡੇ ਹੈਗੇ ਅੱਗੇ ਕੋ ਦੁਕਾਨ ਤੇ ਆਪਣੇ ਵੱਡੇ ਦੁਕਾਨ ਤੇ ਹਰ ਵੈਰਾਈਟੀ ਹੈਗੀ ਹੈ।
ਅੱਛਾ, ਕੋਈ ਦੁਕਾਨ ਤੇ ਹੈਗੇ ਨੇ। ਸੋ ਹਾਂ, ਸੋ ਦੋਸਤੋ ਮੈਸੇਜ ਸਾਡਾ ਇਹੀ ਹੈ ਵੀ ਚਾਈਨਾ ਡੋਰ ਤੋਂ ਬਿਲਕੁਲ ਬਚਣਾ, ਧਾਗੇ ਵਾਲੀ ਸਿੰਪਲ ਡੋਰ ਵਰਤੋ ਤੇ ਖੁਸ਼ੀਆਂ ਦਾ ਤਿਉਹਾਰ ਖੁਸ਼ੀਆਂ ਦੇ ਨਾਲ ਮਨਾਓ, ਕਿਸੇ ਦਾ ਕੋਈ ਨੁਕਸਾਨ ਨਾ ਕਰੋ। ਅੱਜ ਦੀ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਬਸ ਬਹੁਤ ਬਹੁਤ ਧੰਨਵਾਦ ਜੀ।